ਇੱਥੋਂ ਤੱਕ ਖਬਰ ਆ ਰਹੀ ਹੈ ਕਿ ਲੋਕਾਂ ਕੋਲ ਦੋ ਵਕਤ ਦਾ ਖਾਣਾ ਖਾਣ ਵਾਸਤੇ ਵੀ ਹੁਣ ਪੈਸੇ ਨਹੀਂ, ਤੇ ਇਸ ਕਰਕੇ ਉਹ ਅ, ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਪੈਸੇ ਜਿੱਥੇ ਵੀ ਬਚ ਸਕਦੇ ਨੇ, ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਇਹ ਬਿਲਕੁਲ ਜੀ, ਦੇਖੋ ਅ, ਹਰਪ੍ਰੀਤ ਜੀ, ਤੁਹਾਨੂੰ ਯਾਦ ਹੋਵੇ, ਪਹਿਲੋਂ ਅਸੀਂ ਫੋਟੋਆਂ ਦੇਖਦੇ ਹੁੰਦੇ ਸੀਗੇ ਅਫਰੀਕਾ ਦੀਆਂ, ਜਿੱਥੇ ਬੱਚੇ ਵਿਚਾਰਿਆਂ ਦੇ ਪਿੰਜਰ ਨਿਕਲੇ ਹੋਏ ਆ, ਉਹਨਾਂ ਕੋਲ ਖਾਣ ਨੂੰ ਨਹੀਂ ਹੈ। ਇਹ ਪਿੰਜਰ ਹੁਣ ਸਾਡੇ ਬੱਚਿਆਂ ਦੇ ਇੱਥੇ ਨਿਕਲੇ ਹੋਏ ਨੇ, ਕਿਉਂਕਿ ਉਹ ਫੂਡ ਨਹੀਂ ਖਾ ਰਹੇ। ਕੋਵਿਡ ਆਉਣ ਤੋਂ ਬਾਅਦ ਪਿਛਲੇ ਤਿੰਨਾਂ ਸਾਲਾਂ 'ਚ ਆਮ ਜਨਤਾ ਦਾ ਤੇ ਲੱਕ ਟੁੱਟ ਗਿਆ। ਨਾ ਉਹਨਾਂ ਕੋਲ ਖਾਣ ਨੂੰ ਪੈਸਾ ਹੈ, ਨਾ ਉਹਨਾਂ ਕੋਲ ਕਿਸੇ ਹੋਰ ਕੰਮ ਲਈ ਪੈਸਾ ਹੈ। ਹੁਣ ਮੇਰਾ ਪਹਿਲਾ ਸਵਾਲ ਸਰਕਾਰ ਨੂੰ ਡਾਇਰੈਕਟ ਇਹ ਹੈ ਕਿ ਤੁਸੀਂ ਤਿੰਨ ਸਾਲ ਕਿੱਥੇ ਸੁੱਤੇ ਰਹੇ? ਉਹਦੇ ਨਾਲ ਹੀ ਦੂਸਰੀ ਆਇਲ 'ਚ ਇੱਕ ਹੋਰ ਲੱਗਾ ਬ੍ਰਾਂਡ, ਉਹਨੂੰ ਕਹਿੰਦੇ ਨੇ ਪੀਸੀ, ਪ੍ਰੈਜ਼ੀਡੈਂਟ ਚੋਇਸ, ਉਹ ਲੱਗਾ ਪੰਜ ਸੌ ਨੜਿੰਨਵੇਂ ਦਾ। ਇੱਕ ਡਾਲਰ ਦਾ ਫਰਕ ਪੈ ਗਿਆ। ਹੁਣ ਉਹਦੇ ਨਾਲ ਇੱਕ ਨਾ ਹੋਰ ਖਾਨਾ ਹੈ, ਜਿੱਥੇ ਇੱਕ ਪੀਲੇ ਜਿਹੇ ਰੈਪਰ ਦੇ ਵਿੱਚ ਇੱਕ ਚੀਜ਼ ਪਈ ਹੈ ਜਿਹੜੀ ਹੈਗੀ ਨੋ ਨੇਮ। ਅੱਛਾ, ਹੁਣ ਨੋ ਨੇਮ ਜਿਹੜਾ ਹੈ, ਇੱਧਰ ਜੇ ਛੇ ਸੱਤ ਸੌ ਨੜਿੰਨਵੇਂ ਤੇ ਛੇ ਸੌ ਨੱਬੇ, ਉਹਨੇ ਲਾਇਆ ਹੋਇਆ ਹੈ ਪੰਜ ਸੌ ਪੰਜਾਹ ਦਾ। ਸੋ ਤੁਸੀਂ ਕੰਪੇਅਰ ਕਰਦੇ ਹੋ, ਕਿੱਥੇ ਉਣਾਸੀ, ਕਿੱਥੇ ਪੰਜ ਸੌ ਪੰਜਾਹ, ਔਰ ਇਹ ਮੈਂ ਕਿਉਂ ਨਾ ਇਹ ਲੈ ਲਾਂ, ਕਿਉਂਕਿ ਮੈਂ ਅਫੋਰਡ ਹੀ ਇਹ ਕਰ ਸਕਦਾ। ਫਿਰ ਤੁਹਾਡੇ ਮਨ 'ਚ ਇਹ ਵੀ ਖਿਆਲ ਆਉਂਦਾ ਹੈ ਕਿ ਹਾਲੇ ਨੋ ਨੇਮ ਹੈਗਾ ਹੈ, ਪਰ ਇਹ ਕੋਈ ਜ਼ਹਿਰ ਤੇ ਨਹੀਂ ਹੋਏਗਾ ਨਾ ਖਾਣ ਲਈ? ਇਹ ਮਤਲਬ ਉਹਨਾਂ ਨੇ ਸਟੈਂਪ ਲਾਈ ਹੈ ਤੇ ਫੂਡ ਨੂੰ ਕੰਜ਼ੰਪਸ਼ਨ ਲਈ ਤੇ ਹੈਗਾ। ਹੁਣ ਹੁਣ ਦੇਖੋ ਸਰਪ੍ਰਾਈਜ਼ ਕੀ ਹੈ ਕਿ ਜਿਹੜਾ ਨੋ ਨੇਮ ਹੈ, ਪ੍ਰੈਜ਼ੀਡੈਂਟ ਚੋਇਸ ਹੈ, ਲਾਈਫ ਬ੍ਰਾਂਡ ਹੈ ਔਰ ਜੋ ਫਰੈਸ਼ ਹੈ, ਇਹ ਸਾਰੇ ਲੌਬਲਾਜ਼ ਦੇ।
ਹਨੇਰਗਰਦੀ ਜਿਹੜੀ ਮਚੀ ਪਈ ਹੈ ਜੀ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਇਸ ਉੱਤੇ ਬਹੁਤ ਹੀ ਚਿੰਤਾ ਦਾ ਵਿਸ਼ਾ ਹੈਗਾ ਕਿ ਉਹ ਮੁਲਕ ਜਿਹੜਾ ਵਿਕਸਿਤ ਮੁਲਕ ਅਸੀਂ ਕਹਿੰਦੇ ਆ, ਉੱਥੇ ਡਾਕਟਰਸ ਦੀ ਅਵੇਲੇਬਿਲਿਟੀ ਨਹੀਂ, ਖਾਣਾ ਖਾਣ ਨੂੰ ਨਹੀਂ ਹੈਗਾ ਤੇ ਬੇਸਿਕ ਸਿਰ ਛੱਤ ਜੋ ਹੈ ਉਹ ਵੀ ਕਵਰ ਕਰਨ ਵਾਸਤੇ ਨਹੀਂ ਮਿਲ ਰਹੀ। ਤੇ ਤੁਹਾਡੇ ਅਸੀਂ ਦੇਖਿਆ ਕਈ ਪਿਕਚਰਸ ਵੀ ਆਈਆਂ ਕਿ ਕੈਂਪਸ ਜਿਹੜੇ ਨੇ ਲੱਗੇ ਹੋਏ ਨੇ, ਅ, ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ, ਖਾਸ ਤੌਰ ਤੇ ਸਟੂਡੈਂਟਸ, ਉਹ ਟੈਂਟਾਂ ਦੇ ਵਿੱਚ, ਪਾਰਕਸ ਵਿੱਚ ਰਹਿ ਰਹੀ। The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਹੈ, ਕਿਉਂਕਿ ਕੈਨੇਡਾ ਭਰ ਦੇ ਵਿੱਚ ਆਰਥਿਕਤਾ ਜੋ ਹੈ ਉਸ ਦਾ ਅਸਰ ਹੁਣ ਵੇਖਣ ਨੂੰ ਮਿਲ ਰਿਹਾ ਹੈ ਕਿ ਲੋਕਾਂ ਦੇ ਭਾਰ ਪੈ ਰਿਹਾ ਹੈ, ਬੈਂਕਰਪਸੀਜ਼ ਵਧ ਰਹੀਆਂ ਨੇ। ਇੱਥੋਂ ਤੱਕ ਖਬਰ ਆ ਰਹੀ ਹੈ ਕਿ ਲੋਕਾਂ ਕੋਲ ਦੋ ਵਕਤ ਦਾ ਖਾਣਾ ਖਾਣ ਵਾਸਤੇ ਵੀ ਹੁਣ ਪੈਸੇ ਨਹੀਂ, ਤੇ ਇਸ ਕਰਕੇ ਉਹ ਅ, ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਪੈਸੇ ਜਿੱਥੇ ਵੀ ਬਚ ਸਕਦੇ ਨੇ, ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੀ ਟਰੱਕਿੰਗ ਇੰਡਸਟਰੀ ਇਨ ਰੂਇਨਸ ਹੈਗੀ ਹੈ। ਰੀਅਲ ਏਸਟੇਟ ਇੰਡਸਟਰੀ ਦਾ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਕੀ ਚੱਲ ਰਿਹਾ ਹੈ, ਕਿਉਂਕਿ ਇੰਟਰਸਟ ਰੇਟਸ ਬਹੁਤ ਹਾਈ ਨੇ। ਸੋ ਇਸ ਸਮੇਂ ਓਵਰਆਲ ਇਕਨੋਮਿਕ ਸਿਚੁਏਸ਼ਨ ਕੀ ਹੈ ਕੈਨੇਡਾ ਵਿੱਚ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਤੇ ਮੇਰਾ ਸਾਥ ਦੇਣਗੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਰਵਿੰਦਰ ਕਲਸੀ ਜੀ, ਜਿਹੜੇ ਕਿ ਇੱਕ ਨਾਮਵਰ ਐਡਵਾਈਜ਼ਰ ਹੈਗੇ ਨੇ, ਫਾਈਨੈਂਸ਼ੀਅਲ ਅਤੇ that councillor ਨੇ। ਸੋ ਗੱਲਬਾਤ ਚੱਲੇਗੀ ਕਿ ਕਿਸ ਤਰੀਕੇ ਨਾਲ ਇਸ ਸਮੇਂ ਜੋ ਕੈਨੇਡਾ ਵਿੱਚ ਚੱਲ ਰਿਹਾ ਹੈ, ਅਸੀਂ ਕੀ ਕੁਝ ਸਿੱਖਣਾ ਹੈ ਤੇ ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਬਚਾ ਸਕਨੇ ਹਾਂ। ਅ, ਕਲਸੀ ਸਾਹਿਬ, ਜੀ ਆਇਆਂ ਨੂੰ, welcome to the programme.
Harpreet ji, thank you for having me and ਸਾਰੇ ਤੁਹਾਡੇ ਵਿਊਅਰਸ ਨੂੰ, ਲਿਸਨਰਸ ਨੂੰ ਮੇਰੇ ਵੱਲੋਂ ਨਮਸਤੇ, ਸਤਿ ਸ਼੍ਰੀ ਅਕਾਲ ਤੇ ਆਦਾਬ।
ਜੀ ਆਇਆਂ ਨੂੰ ਜੀ, welcome.
ਰੋਟੀ ਖਾਣ ਜੋਗੇ ਪੈਸੇ ਨਹੀਂ ਹੈਗੇ ਜੀ। ਕ੍ਰੈਡਿਟ ਕਾਰਡ ਇਸ ਸਮੇਂ ਜਿਹੜਾ ਕਰਜ਼ਾ ਹੈ ਉਹ ਹਾਈ ਹੋ ਚੁੱਕਿਆ ਹੈ, ਲੋਕਾਂ ਦਾ ਮਾੜਾ ਹਾਲ ਹੈ, ਬੈਂਕਰਪਸੀਜ਼ ਵਧ ਰਹੀਆਂ ਨੇ। ਕੀ ਚੱਲ ਕੀ ਰਿਹਾ ਜੀ ਕੈਨੇਡਾ 'ਚ?
Canada ਜੀ is at the brink of breaking up now, I would say, ਕਿਉਂਕਿ ਜਿੰਨੀ ਦੇਰ ਅਸੀਂ ਸੱਚਾਈ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਾ ਕਰੀਏ ਤੇ ਅਸੀਂ ਮੁੱਦੇ ਤੋਂ ਦੌੜਦੇ ਰਹੀਏ, ਉਹਦਾ ਕੋਈ ਫਾਇਦਾ ਨਹੀਂ ਹੈ। ਇਸ ਵੇਲੇ ਜਿੱਥੇ ਵੀ ਸਟੇਜ ਤੇ ਅਸੀਂ ਲੋਕ ਪਹੁੰਚ ਚੁੱਕੇ ਹਾਂ, ਇੱਥੋਂ ਵਾਪਸੀ ਜਿਹੜੀ ਹੈ ਬੜੀ ਮੁਸ਼ਕਲ ਹੋਏਗੀ। ਯਾਨੀ it's not going to be easy task to come back again, ਪਰ it's going to be a very very challenging for all of us. ਤੇ ਜੇ ਮੈਂ ਇਹਨੂੰ ਦੋ ਲਫ਼ਜ਼ਾਂ 'ਚ ਸਮ ਅਪ ਕਰਨਾ ਹੋਵੇ ਤੇ ਇਸ ਵੇਲੇ ਲੋਕਾਂ ਕੋਲ ਖਾਣ ਨੂੰ ਰੋਟੀ ਨਹੀਂ ਹੈ, ਕੰਮ ਲਈ ਕੋਈ ਕਾਰੋਬਾਰ ਨਹੀਂ ਹੈਗਾ, ਮੌਰਗੇਜ ਦੇਣ ਲਈ ਪੈਸੇ ਨਹੀਂ ਹੈਗੇ, ਔਰ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਸਾਡੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਸੁੱਤੀ ਪਈ ਹੈ। ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ ਹੋ ਰਿਹਾ। ਉਹ ਆਪੋ ਆਪਣੀਆਂ ਸੀਟਾਂ ਸਿਕਿਉਰ ਕਰਨ ਨੂੰ, ਆਪੋ ਆਪਣੀ ਇਲੈਕਸ਼ਨ ਜਿੱਤਣ ਦੀ ਖਾਤਰ ਜਿਹੜੇ ਵੀ ਮਨਸੂਬੇ ਕਰ ਰਹੇ ਨੇ, that's what they are doing and everybody suffering at this moment.
Mm-hmm. Well, you very bluntly said it that everybody is suffering, but uh, government is coming out with some programs. Uh, ਮਿਸਾਲ ਦੇ ਤੌਰ ਦੇ ਉੱਤੇ ਹੁਣ ਅਸੀਂ ਸੁਣਿਆ ਕਿ ਜੀ ਜਿਹੜੇ ਸਾਡੇ ਫੂਡ ਦੀਆਂ ਸਪਲਾਈ ਕਰਨ ਵਾਲੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਪ੍ਰਾਈਸਿਸ ਨੂੰ ਕੰਟਰੋਲ ਕਰੋ। ਉਸ ਤੋਂ ਇਲਾਵਾ ਹਾਊਸਿੰਗ ਦੇ ਸੰਬੰਧੀ ਬੜੀਆਂ ਸਾਰੀਆਂ ਅਨਾਉਂਸਮੈਂਟਸ ਹੋ ਰਹੀਆਂ ਨੇ, ਪੈਸਾ ਡੰਪ ਕੀਤਾ ਜਾ ਰਿਹਾ ਹੈ। ਕੀ ਇਹਨਾਂ ਦਾ ਹੁਣ ਕੋਈ ਮਾਇਨੇ ਨਹੀਂ ਹੈਗਾ? ਕੀ ਇਹਦਾ ਕੋਈ ਰਿਜ਼ਲਟ ਸਾਨੂੰ ਵੇਖਣ ਨੂੰ ਨਹੀਂ ਮਿਲੇਗਾ? ਕਿਉਂਕਿ ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ ਜੋ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟਸ ਵਧਾਏ ਸੀ, ਉਹ ਤਾਂ ਕੀਮਤਾਂ ਤੇ ਘਟ ਨਹੀਂ ਰਹੀਆਂ। ਸੋ ਕੀ ਤੁਹਾਡੇ ਹਿਸਾਬ ਨਾਲ ਜੀ ਸਰਕਾਰ ਜਿੱਥੇ ਫੇਲ ਹੋ ਰਹੀ ਹੈ?
ਦੇਖੋ ਹਰਪ੍ਰੀਤ ਜੀ, ਜਿਹੜਾ ਕੋਡ ਆਫ ਕੰਡਕਟ ਹੈ, ਜਿਹੜਾ ਅਸੀਂ ਦੋ ਤਿੰਨ ਦਿਨ ਤੋਂ ਸੁਣਦੇ ਪਏ ਹਾਂ, ਇਹ ਕਹਿ ਰਹੇ ਨੇ ਜੀ ਅਸੀਂ ਗਰੋਸਰੀ ਚੇਨਾਂ ਨੂੰ ਨੱਥ ਪਾਉਣ ਲੱਗੇ ਹਾਂ। ਹੁਣ ਬੇਸਿਕਲੀ ਸਾਡੇ ਕੋਲ ਜਿਹੜੀਆਂ ਮੇਨ ਗਰੋਸਰੀ ਹੈਗੀਆਂ ਚੇਨਾਂ, ਉਹ ਦੋ ਨੇ। ਇੱਕ ਹੈਗਾ ਲੌਬਲੌਸ ਔਰ ਦੂਜਾ ਹੈਗਾ ਵਾਲਮਾਰਟ, ਜਿਹਨੂੰ ਅਸੀਂ ਬਿਗ ਟਿਕਟ ਸਟੋਰਸ ਵੀ ਕਹਿੰਦੇ ਹਾਂ। ਹੁਣ ਜਿਹੜਾ ਇਹਨਾਂ ਨੇ ਇਹ ਨਵਾਂ ਲਿਆ ਰਹੇ ਨੇ ਕੰਡਕਟ, ਕੋਡ ਆਫ ਕੰਡਕਟ ਲਿਆ ਰਹੇ ਨੇ, ਪਹਿਲੀ ਗੱਲ ਹਾਲੇ ਇਹਦਾ ਕੁਝ ਹੋਇਆ ਹੀ ਨਹੀਂ। ਇਹ ਤੇ ਐਵੇਂ ਇੱਕ ਉਹਨਾਂ ਨੇ ਅਫਵਾਹ ਫੈਲਾਤੀ ਹੈ। ਹੁਣ ਹੋਇਆ ਕੀ, ਮੈਂ ਤੁਹਾਨੂੰ ਰਿਐਲਿਟੀ 'ਚ ਦੱਸਣਾ ਹੈ, ਕਿਉਂਕਿ ਜਿਹੜੀ ਵੀ ਮੈਂ ਸਟੇਟਮੈਂਟ ਦਾਂਗਾ ਉਹਦੇ ਪਿੱਛੇ ਤੁਹਾਡੇ ਕੋਲ ਐਬਸੋਲਿਊਟਲੀ ਐਵੀਡੈਂਸ ਹੋਏਗਾ on on the internet and everything. ਹੋਇਆ ਕੀ ਹੈ ਕਿ ਇਹਨਾਂ ਨੇ ਜਿਹੜਾ ਇੱਕ ਡਰਾਫਟ ਕੀਤਾ ਹੈ, ਇਹਨੂੰ ਉਹ ਆਪ ਕਹਿ ਰਹੇ, ਮੰਨਦੇ ਪਏ ਨੇ, ਉਹਨੂੰ ਤਿੰਨ ਸਾਲ ਲੱਗ ਗਏ ਹੈ ਉਹ ਡਰਾਫਟ ਕਰਦੇ ਕਰਦੇ। ਮਾਫ ਕਰਨਾ, ਕੋਵਿਡ ਆਉਣ ਤੋਂ ਬਾਅਦ ਪਿਛਲੇ ਤਿੰਨਾਂ ਸਾਲਾਂ 'ਚ ਆਮ ਜਨਤਾ ਦਾ ਤੇ ਲੱਕ ਟੁੱਟ ਗਿਆ। ਨਾ ਉਹਨਾਂ ਕੋਲ ਖਾਣ ਨੂੰ ਪੈਸਾ ਹੈ, ਨਾ ਉਹਨਾਂ ਕੋਲ ਕਿਸੇ ਹੋਰ ਕੰਮ ਲਈ ਪੈਸਾ ਹੈ। ਹੁਣ ਮੇਰਾ ਪਹਿਲਾ ਸਵਾਲ ਸਰਕਾਰ ਨੂੰ ਡਾਇਰੈਕਟ ਇਹ ਹੈ ਕਿ ਤੁਸੀਂ ਤਿੰਨ ਸਾਲ ਕਿੱਥੇ ਸੁੱਤੇ ਰਹੇ? ਅੱਜ ਤੁਸੀਂ ਤਿੰਨ ਸਾਲ ਬਾਅਦ ਕਹਿ ਰਹੇ ਹੋ ਕਿ ਅਸੀਂ ਕੋਡ ਆਫ ਕੰਡਕਟ ਲਿਆਉਣਾ ਚਾਹੁੰਦੇ ਹਾਂ ਔਰ ਉਹ ਅਸੀਂ ਕਰਾਂਗੇ, ਉਹਦੇ ਨਾਲ ਗਰੋਸਰੀ ਨੂੰ ਠੱਲ ਪਏਗੀ। ਹੁਣ ਜਿਹੜੇ ਤਿੰਨ ਸਾਲ ਤੁਸੀਂ ਸਾਡੀ ਚਮੜੀ ਉਧੇੜਤੀ ਹੈ, ਉਹਦਾ ਕੌਣ ਜ਼ਿੰਮੇਵਾਰ ਹੋਏਗਾ? Is government going to give us something in lieu of that ਕਿ ਲੋਕੋ, ਤੁਹਾਡਾ ਬੜਾ ਨੁਕਸਾਨ ਹੋਇਆ ਹੈ, ਅਸੀਂ ਤੁਹਾਨੂੰ ਕੰਪਨਸੇਟ ਕਰ ਰਹੇ ਹਾਂ? ਹੁਣ ਨੰਬਰ ਦੋ, ਜਿਹੜਾ ਇਹ ਡਰਾਫਟ ਹੈ ਹਾਲੇ ਸਿਰਫ ਟੇਬਲ ਤੇ ਹੈ। ਲੌਬਲਾਜ਼ ਨੇ ਲਿਆ ਹੈ ਔਰ ਉਹ ਇਹ ਕਹਿ ਰਿਹਾ ਕਿ ਮੈਂ ਇਹਨੂੰ ਰਿਵਿਊ ਕਰ ਰਿਹਾ।
ਵਾਲਮਾਰਟ ਨੇ ਸਟ੍ਰੇਟ ਫਾਰਵਰਡ ਮਨਾ ਕਰਤਾ ਜੀ, ਹਾਲੇ ਮੈਂ ਕੋਈ ਸਾਈਨ ਨਹੀਂ ਕਰਨੀ। ਹੁਣ ਮੈਨੂੰ ਇਹ ਦੱਸੋ ਕਿ ਡਰਾਫਟ ਦਾ ਮਾਇਨਾ ਕੀ ਹੋਇਆ? You know what is the meaning? ਹੁਣ ਮੈਂ ਤੁਹਾਨੂੰ ਇਹ ਦੱਸਣ ਲੱਗਾ ਹਾਂ ਕਿ ਪਿਛਲੇ, ਤੁਹਾਨੂੰ ਪਤਾ ਹਰ ਵੱਡਾ ਸਟੋਰ ਹੈ, ਉਹਨਾਂ ਨੂੰ ਆਪਣੇ ਆਪਣੇ ਕੁਆਟਰ ਦੇ ਨੰਬਰਸ ਦੇਣੇ ਪੈਂਦੇ ਨੇ, ਨੁਕਸਾਨ ਹੋਇਆ ਜਾਂ ਫਾਇਦਾ ਹੋਇਆ। Let me give you the first number of Loblaws. ਉਹਨਾਂ ਨੇ ਫਸਟ ਕੁਆਟਰ ਦੇ ਵਿੱਚ ਚਾਰ ਸੌ ਉਣਾਸੀ ਮਿਲੀਅਨ ਡਾਲਰ ਦਾ ਪ੍ਰੋਫਿਟ ਕੀਤਾ ਹੈ, ਜਿਹੜੇ ਕਿ ਪਿਛਲੇ ਨਾਲੋਂ ਨੌਂ ਪੁਆਇੰਟ ਅੱਠ ਪਰਸੈਂਟ ਵੱਧ ਹੈ। ਠੀਕ ਹੈ ਜੀ। ਹੁਣ ਆ ਜਾਈਏ ਵਾਲਮਾਰਟ ਤੇ। ਵਾਲਮਾਰਟ ਦਾ ਜਿਹੜਾ ਫਸਟ ਕੁਆਟਰ ਦਾ ਪ੍ਰੋਫਿਟ ਹੈ, ਉਹ ਹੈਗਾ ਪੰਜ ਪੁਆਇੰਟ ਇੱਕ ਬਿਲੀਅਨ, ਮਿਲੀਅਨ ਨਹੀਂ ਬਿਲੀਅਨ, ਬੀ ਤੋਂ। ਸੋ ਤੁਸੀਂ ਅੰਦਾਜ਼ਾ ਇਹ ਲਾਓ ਕਿ ਇਹ ਜਿਹੜੇ ਸਟੋਰ ਨੇ ਵੱਡੇ, ਇਹਨਾਂ ਨੇ ਤੇ ਪ੍ਰੋਫਿਟ ਰੱਜ ਕੇ ਕਮਾਇਆ ਹੈ। ਔਰ ਅੱਜ ਜੇ ਸਰਕਾਰ ਦੁਹਾਈ ਦੇ ਰਹੀ ਹੈ, ਉਹ ਪਤਾ ਕਿਉਂ ਦੇ ਰਹੀ ਹੈ? ਕਿ ਪਿਛਲੇ ਤਿੰਨਾਂ ਸਾਲ ਇਹਨਾਂ ਨੇ ਕਿਹਾ ਕਿ ਰੱਜ ਕੇ ਲੁੱਟੋ ਤੁਸੀਂ, ਰੱਜ ਕੇ ਕਮਾਓ। ਫਿਰ ਅੱਜ ਜੇ ਅਸੀਂ ਮੰਨ ਲਓ ਅੱਥਰੂ ਪੂੰਝਣ ਲੱਗੇ ਵੀ ਹੋਈਏ ਤੇ ਇਹ ਕਹੀਏ ਕਿ ਦੇਖੋ ਜੀ, ਹੁਣ ਅਸੀਂ ਗਰੋਸਰੀ ਨੂੰ ਠੱਲ ਪਾਵਾਂਗੇ, ਕਿਸ ਤਰ੍ਹਾਂ ਪਾਓਗੇ? You can do it. Secondly, let me take you on a little more run. ਦੇਖੋ ਕੀ ਹੈਗਾ ਕਿ ਜਿਹੜਾ ਲੌਬਲੌਜ਼ ਹੈ, ਹੁਣ ਇਹਨਾਂ ਨੇ ਆਪਣਾ ਕੰਪੀਟੀਸ਼ਨ ਆਪੇ ਕ੍ਰੀਏਟ ਕੀਤਾ ਹੋਇਆ। ਲੌਬਲੌਜ਼ ਦੀ ਬੈਲਟ ਦੇ ਅੰਦਰ ਕਿੰਨੇ ਸਟੋਰ ਹੈ, ਉਹ ਤੁਸੀਂ ਹੁਣ ਧਿਆਨ ਨਾਲ ਸੁਣਨਾ। ਲੌਬਲੌਜ਼ ਤੇ ਹੈਗਾ ਹੀ ਹੈ, ਜ਼ੇਰਸ ਹੈ, ਇੰਡੀਪੈਂਡੈਂਟ ਗਰੋਸਰ ਹੈ, ਐਟਲਾਂਟਿਕ ਸੁਪਰ ਸਟੋਰ ਹੈ, ਫੋਰਟੀਨੋਜ਼ ਹੈ, ਡੋਮੀਨੀਅਨ ਹੈ, ਫਰੈਸ਼ ਮਾਰਕੀਟ ਹੈ, ਉਸ ਤੋਂ ਬਾਅਦ ਰੀਅਲ ਕੈਨੇਡੀਅਨ ਹੋਲਸੇਲ ਕਲੱਬ ਹੈ, ਟੀਐਨਟੀ ਸੁਪਰ ਮਾਰਕੀਟ ਹੈ।
ਸੋ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਜੀ, ਇਹ ਕੰਪਨੀਆਂ ਇਕੱਲੀਆਂ ਹੀ ਨਹੀਂ, ਇਹ ਇਹ ਵੱਡੀਆਂ ਕੰਪਨੀਆਂ ਦੇ ਤੇ ਆਫ ਸ਼ੂਟਸ ਬੜੀਆਂ ਹੈਗੀਆਂ ਨੇ। ਕਈ ਥਾਵਾਂ ਦੇ ਉੱਤੇ ਤੇ ਸਿਰਫ ਕੋਈ ਕੰਪੀਟੀਸ਼ਨ ਹੈ ਹੀ ਨਹੀਂ, ਇਕੱਲੀ ਹੈਗੇ ਨੇ। ਸੋ ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਅੰਡਰ ਹੈਗੀਆਂ ਨੇ?
ਦੇਖੋ ਹਰਪ੍ਰੀਤ ਜੀ, ਇਸ ਤਰ੍ਹਾਂ ਹੁੰਦਾ ਹੈ, ਕਈ ਵਾਰੀ ਨਾ ਇੱਕ ਕੰਪਨੀ ਇਕੱਲੀ ਮਾਰਕੀਟ 'ਚ ਹੋਵੇ ਤੇ ਉਹ ਚੀਜ਼ਾਂ ਨਹੀਂ ਵੇਚ ਸਕਦੀ ਐਫੀਸ਼ੀਐਂਟਲੀ। ਉਹ ਫਿਰ ਕੀ ਕਰਦੇ ਨੇ, ਇੱਕ ਡਮੀ ਆਪਣੇ ਆਪ ਹੀ ਇੱਕ ਨਵਾਂ ਕੰਪੀਟੀਸ਼ਨ ਕ੍ਰੀਏਟ ਕਰਦੇ ਨੇ ਆਪਣੇ ਲਈ। ਯਾਨੀ ਫੋਰ ਐਗਜ਼ਾਮਪਲ, ਜੇ ਮੇਰਾ ਇੱਕ ਗਰੋਸਰੀ ਸਟੋਰ ਹੈ ਤੇ ਮੇਰੇ ਸਾਹਮਣੇ ਇੱਕ ਹੋਰ ਗਰੋਸਰੀ ਸਟੋਰ ਖੁੱਲ ਜਾਏਗਾ ਜਿਹਦਾ ਡਿਫਰੈਂਟ ਨਾਂ ਹੋਏਗਾ। ਹੁਣ ਇਹ ਕੰਜ਼ਿਊਮਰ ਇਸ ਚੱਕਰ ਦੇ ਵਿੱਚ ਆ ਕੇ ਕਨਫਿਊਜ਼ ਹੋ ਜਾਂਦਾ ਹੈ ਕਿ ਮੈਂ ਦੇਖਾਂ ਉਹਦੇ ਰੇਟ ਕੀ ਹੈ ਤੇ ਉਹਦੇ ਰੇਟ ਕੀ ਹੈ, ਯਾਨੀ ਉਹ ਕੰਪੇਅਰ ਕਰਨ ਲੱਗ ਪੈਂਦਾ ਹੈ। ਔਰ ਤੁਸੀਂ ਇਹ ਦੇਖੋਗੇ ਕਿ ਇੱਕ ਦਾ ਰੇਟ ਜੇ ਮੰਨ ਲਓ ਪੰਜ ਡਾਲਰ ਹੈ ਕਿਸੇ ਆਈਟਮ ਦਾ, ਉਹ ਦੂਜੇ ਸਟੋਰ ਤੇ ਚਾਰ ਸੌ ਪਚੱਤਰ ਲੱਗਾ ਹੋਏਗਾ। ਸੋ ਕਹਿਣ ਦਾ ਮਤਲਬ ਆਪੇ ਕੰਪੀਟੀਸ਼ਨ ਕੀਤਾ ਆਪੇ ਹੀ ਹੈ। ਹੁਣ ਦੇਖੋ, ਮਸਲਨ ਮੈਂ ਲੌਬਲੌਜ਼ ਦੀ ਗੱਲ ਕਰਾਂ, ਲੌਬਲੌਜ਼ ਇਟਸੈਲਫ ਵਿੱਚ ਇੱਕ ਬਹੁਤ ਵੱਡਾ ਨਾਂ ਹੈ। ਹੁਣ ਲੌਬਲੌਜ਼ ਦੀ ਬੈਲਟ ਦੇ ਅੰਦਰ ਕਿੰਨੇ ਸਟੋਰ ਨੇ? ਲੌਬਲੌਜ਼ ਤੇ ਹੈਗਾ ਹੀ ਹੈ। ਉਸ ਤੋਂ ਬਾਅਦ ਉਹਨਾਂ ਦਾ ਇੱਕ ਹੈਗਾ ਸਟੋਰ ਗਰੋਸਰ, ਫੋਰਟੀਨੋਸ, Dominion, Real Canadian Wholesale Club, T N T Supermarket, Real Canadian Superstore, No Frills, Maxi, Shoppers Drug Mart. ਹੁਣ ਇਹ ਜਿਹੜੇ ਇਹਨਾਂ ਦੇ ਮੇਜਰ ਸਟੋਰ ਹੈ, ਤੁਸੀਂ ਮੈਨੂੰ ਇਹ ਕਿ ਦੱਸੋ ਕਿ ਤੁਸੀਂ ਇੱਕ ਕੋਲ ਭੱਜ ਜਾਓਗੇ, ਦੂਜੇ ਕੋਲ ਫਸ ਜਾਓਗੇ, ਦੂਜੇ ਕੋਲ ਭੱਜੋਗੇ, ਤੀਜੇ ਕੋਲ ਫਸ ਜਾਓਗੇ, ਯਾਨੀ ਤੁਹਾਨੂੰ ਕੋਈ ਰਸਤਾ ਨਹੀਂ ਨਜ਼ਰ ਆ ਰਿਹਾ। ਹੁਣ ਇੱਕ ਚੀਜ਼ ਮੈਂ ਹੋਰ ਮਿਸਾਲ ਤੁਹਾਨੂੰ ਦੇਣ ਲੱਗਾ ਹਾਂ ਕਿ I don't know whether ਤੁਸੀਂ ਕਦੀ ਆਪ ਗਰੋਸਰੀ ਤੇ ਜਾਂਦੇ ਕਿ ਨਹੀਂ ਜਾਂਦੇ, ਤੁਹਾਡੇ ਮਿਸਿਸ ਜਾਂਦੇ ਹੋਣੇ। ਹਾਂਜੀ, ਜਾਂਦੇ ਹੋ। ਅੱਛਾ, ਤੁਸੀਂ ਫਿਰ ਨੋਟ ਕੀਤਾ ਹੋਣਾ ਹੈ ਕਿ ਕਈ ਜਗ੍ਹਾ ਤੇ ਜਦੋਂ ਅਸੀਂ ਚੀਜ਼ ਲੈਣ ਲੱਗਦੇ ਹਾਂ, ਉੱਥੇ ਇੱਕ ਪਾਰਟਿਕੂਲਰ ਬ੍ਰਾਂਡ ਲੱਗਾ ਹੈ ਛੇ ਸੌ ਨੜਿੰਨਵੇਂ ਦਾ।
ਉਹਦੇ ਨਾਲ ਹੀ ਦੂਸਰੀ ਆਇਲ 'ਚ ਇੱਕ ਹੋਰ ਲੱਗਾ ਬ੍ਰਾਂਡ, ਉਹਨੂੰ ਕਹਿੰਦੇ ਨੇ ਪੀਸੀ, ਪ੍ਰੈਜ਼ੀਡੈਂਟ ਚੋਇਸ, ਉਹ ਲੱਗਾ ਪੰਜ ਸੌ ਨੜਿੰਨਵੇਂ ਦਾ, ਇੱਕ ਡਾਲਰ ਦਾ ਫਰਕ ਪੈ ਗਿਆ। ਹੁਣ ਉਹਦੇ ਨਾਲ ਇੱਕ ਨਾ ਹੋਰ ਖਾਨਾ ਹੈ ਜਿੱਥੇ ਇੱਕ ਪੀਲੇ ਜਿਹੇ ਰੈਪਰ ਦੇ ਵਿੱਚ ਇੱਕ ਚੀਜ਼ ਪਈ ਹੈ ਜਿਹੜੀ ਹੈਗੀ ਨੋ ਨੇਮ। ਅੱਛਾ, ਹੁਣ ਨੋ ਨੇਮ ਜਿਹੜਾ ਹੈ, ਇੱਧਰ ਜੇ ਛੇ ਸੱਤ ਨੜਿੰਨਵੇਂ ਤੇ ਛੇ ਸੌ ਨੜਿੰਨਵੇਂ, ਉਹਨੇ ਲਾਇਆ ਹੋਇਆ ਹੈ ਪੰਜ ਸੌ ਪੰਜਾਹ ਦਾ। ਸੋ ਤੁਸੀਂ ਕੰਪੇਅਰ ਕਰਦੇ ਹੋ ਕਿੱਥੇ ਉਣਾਸੀ, ਕਿੱਥੇ ਪੰਜ ਸੌ ਪੰਜਾਹ, ਔਰ ਇਹ ਮੈਂ ਕਿਉਂ ਨਾ ਇਹ ਲੈ ਲਾਂ ਕਿਉਂਕਿ ਮੈਂ ਅਫੋਰਡ ਹੀ ਇਹ ਕਰ ਸਕਦਾ। ਫਿਰ ਤੁਹਾਡੇ ਮਨ 'ਚ ਇਹ ਵੀ ਖਿਆਲ ਆਉਂਦਾ ਹੈ ਕਿ ਹਾਲੇ ਨੋ ਨੇਮ ਹੈਗਾ ਹੈ, ਪਰ ਇਹ ਕੋਈ ਜ਼ਹਿਰ ਤੇ ਨਹੀਂ ਹੋਏਗਾ ਨਾ ਖਾਣ ਲਈ, ਇਹ ਮਤਲਬ ਉਹਨਾਂ ਨੇ ਸਟੈਂਪ ਲਾਈ ਹੈ ਤੇ ਫੂਡ ਨੂੰ ਕੰਜ਼ੰਪਸ਼ਨ ਲਈ ਤੇ ਹੈਗਾ। ਹੁਣ ਹੁਣ ਦੇਖੋ ਸਰਪ੍ਰਾਈਜ਼ ਕੀ ਹੈ ਕਿ ਜਿਹੜਾ ਨੋ ਨੇਮ ਹੈ, ਪ੍ਰੈਜ਼ੀਡੈਂਟ ਚੋਇਸ ਹੈ, ਲਾਈਫ ਬ੍ਰਾਂਡ ਹੈ ਔਰ ਜੋ ਫਰੈਸ਼ ਹੈ, ਇਹ ਸਾਰੇ ਲੌਬਲਾਜ਼ ਦੇ ਨੇ। ਹੁਣ ਮੈਨੂੰ ਤੁਸੀਂ ਦੱਸੋ ਤੁਹਾਨੂੰ ਕਿੰਨਾ ਕੁ ਭੁਲੇਖਾ ਅਸੀਂ ਪਾਈਏ, ਕਿੱਥੋਂ ਕਿੱਥੋਂ ਭੱਜ ਕੇ ਤੁਸੀਂ ਸਾਡੇ ਕੋਲ ਬਚੋਗੇ? So this is the main business, ਕਿਉਂਕਿ ਇਹਨੂੰ ਅਸੀਂ ਜੇ ਆਪਾਂ ਸਿੰਪਲ ਫਾਈਨੈਂਸ਼ੀਅਲ ਲੈਂਗੁਏਜ 'ਚ ਗੱਲ ਕਰੀਏ, ਇਹ ਹੈਗੀ ਜਿਹੜੀ ਹੈਗੀ ਹੈ, ਸਮਝੋ ਇੱਕ ਕਿਸਮ ਦੀ ਕਾਰਪੋਰੇਟ ਗਰੀਡ ਹੈ। ਹੁਣ ਤੁਸੀਂ ਹੋ ਇੱਕ ਫੈਮਿਲੀ ਵਾਲੇ ਹੋ, ਤੁਹਾਡੇ ਸਾਹਮਣੇ ਇੱਕ ਮਾਂ ਹੋਵੇ, ਉਹਦੇ ਬੱਚਾ ਰੋ ਰਿਹਾ ਹੋਵੇ ਕਿਸੇ ਚੀਜ਼ ਲਈ, ਤੁਹਾਡੇ ਮਨ 'ਚ ਹਮਦਰਦੀ ਆਏਗੀ, ਤੁਸੀਂ ਹੋ ਸਕਦਾ ਕਹੋ ਕਿ ਓਕੇ, ਇਹ ਲੋਲੀਪੌਪ ਮੈਂ ਮੈਂ ਪੈਸੇ ਦੇ ਦਿੰਦਾ। ਇਹ ਤੇ ਹੋਈ ਹਿਊਮੈਨਿਟੀ। ਪਰ ਇਹ ਲੋਕ ਇਹ ਲੋਕ ਵਲਚਰਸ ਨੇ, ਗਿਲਜਾਂ ਨੇ, ਇਹ ਤੁਹਾਨੂੰ ਬੈਠੇ ਖਾ ਰਹੀਆਂ ਨੇ, ਇਹ ਫੀਸਟ ਕਰ ਰਹੀਆਂ ਨੇ। ਇਹਨਾਂ ਨੂੰ ਸਿਰਫ ਆਪਣੇ ਪੋਰਟਫੋਲੀਓ ਨਾਲ ਮਤਲਬ ਹੈ, ਆਮ ਜਨਤਾ ਨਾਲ ਕੋਈ ਮਤਲਬ ਨਹੀਂ ਹੈਗਾ। ਸੋ ਆਮ ਜਨਤਾ ਸਫਰ ਕਰ ਰਹੀ ਹੈ, ਪਰ ਐਂਡ ਆਫ the ਡੇ ਮੈਂ ਫਿਰ ਪੁੱਛਾਂ, who should be blamed? It is a government. ਜੇ ਗਵਰਨਮੈਂਟ ਨੇ ਅੱਖਾਂ ਮੀਟੀਆਂ ਹੋਈਆਂ, ਦੇਖੋ ਇਹਦੇ ਵਿੱਚ ਜਿਹੜਾ ਕੰਡਕਟ ਆ ਰਿਹਾ ਉਹ 'ਚ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਲਈ ਇਹ ਕਿਹਾ ਕਿ ਅਸੀਂ ਲੌਬਲਾਸ ਤੇ ਵਾਲਮਾਰਟ ਨੂੰ ਕਿਹਾ ਜੇ ਤੁਸੀਂ ਨਾ ਮੰਨੇ ਤੇ ਲੈਜਿਸਲੇਸ਼ਨ ਲਿਆਵਾਂਗੇ, ਕਾਨੂੰਨ ਲਿਆਵਾਂਗੇ। ਉਹ ਮੈਨੂੰ ਇਹ ਦੱਸੋ, ਤੁਸੀਂ ਤਿੰਨ ਸਾਲ ਸੁੱਤੇ ਸੀਗੇ? ਕਾਨੂੰਨ ਲਿਆਉਣਾ ਹੋਵੇ ਨਾ ਸਰਕਾਰ ਨੇ, ਐਮਰਜੈਂਸੀ ਕਿਹਨੂੰ ਕਹੀਦਾ? ਐਮਰਜੈਂਸੀ ਹੁੰਦਾ ਹੈ ਕਿ ਸਵੇਰੇ ਸਾਰੇ ਜਿਹੜੇ ਲਾਜ਼ ਖਤਮ ਹੋ ਗਏ, ਅੱਜ ਤੋਂ ਆਹ ਲਾਅ ਹੈ। ਜੇ ਅਸੀਂ ਇਹ ਕਰਦੇ ਕਿ ਅਸੀਂ ਕੰਟਰੀ ਨੂੰ ਬਚਾਉਣਾ ਹੁੰਦਾ, ਤੁਹਾਨੂੰ ਯਾਦ ਹੋਣਾ ਪਹਿਲੇ ਵੀ ਅਸੀਂ ਕਈ ਐਪੀਸੋਡ 'ਤੇ ਗੱਲ ਕੀਤੀ ਹੈ ਕਿ ਗਵਰਨਮੈਂਟ ਨੂੰ ਉਸੇ ਵੇਲੇ ਕੋਵਿਡ ਵਿੱਚ ਇਹ ਚਾਹੀਦਾ ਸੀਗਾ ਹਰ ਚੀਜ਼ ਨੂੰ ਸਬਸਿਡਾਈਜ਼ ਕਰਦੀ, ਸਬਸਿਡਾਈਜ਼ ਕਿ ਗਵਰਨਮੈਂਟ ਬਜਾਏ ਸਾਨੂੰ ਪੈਸੇ ਦੇਣ ਦੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਜਾਂ ਦੋ ਦੋ ਹਜ਼ਾਰ, ਉਹ ਸਿਰਫ ਫੂਡ ਵਗੈਰੀਆਂ ਚੇਨਾਂ ਜਿਹੜੀਆਂ ਉਹਨਾਂ ਨੂੰ ਦਿੰਦੇ ਤਾਂ ਕਿ ਆਮ ਬੰਦਾ ਜਿਹੜਾ ਉਹ ਰੋਟੀ ਖਾ ਸਕੇ। ਸੋ ਇਹ ਜਿਹੜੇ ਸਾਰੇ ਭੁਲੇਖੇ ਹੈ ਨਾ, I am so sorry to say, ਮੈਂ ਉਲਟਾ ਫਰਸਟ੍ਰੇਟਡ ਹਾਂ। ਇਸ ਲਈ ਮੈंने ਹੋ ਸਕਦਾ ਮੇਰੀ ਆਵਾਜ਼ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਐਗਰੈਸ਼ਨ ਨਜ਼ਰ ਆਵੇ, ਕਿਉਂਕਿ ਇਹ ਲੋਕਾਂ ਨੇ ਮਜ਼ਾਕ ਬਣਾ ਲਿਆ। ਇਹ ਹੁਣ ਇੰਨੀ ਬੁਰੀ ਹਾਲਤ ਹੈ। ਦੇਖੋ ਪਿੱਛੇ ਸਟੈਟਸ ਆਏ ਸੀਗੇ ਕਿ ਜਿਹੜੇ ਬੱਚੇ ਸਕੂਲਾਂ 'ਚ ਜਾ ਰਹੇ ਨੇ, ਅੱਧਿਆਂ ਉਹਨਾਂ ਦਾ ਅੱਧਾ ਢਿੱਡ ਭਰਿਆ, ਉਹਨਾਂ ਕੋਲ ਫੂਡ ਨਹੀਂ ਹੈਗਾ। ਹੁਣ ਬਨਾਨਾ ਜਿਹੜਾ ਕਿੰਨੀ ਮਾਮੂਲੀ ਚੀਜ਼ ਹੈ ਔਰ ਕਿੰਨੀ ਚੰਗੀ ਚੀਜ਼ ਹੈ ਬੱਚਿਆਂ ਵਾਸਤੇ, ਅੱਜ ਮਾਂ ਪਿਓ ਉਹ ਵੀ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਇਹ ਪਹਿਲਾਂ ਵਿਕਦਾ ਸੀ ਉਨੱਤਰ ਦਾ, ਹੁਣ ਵਿਕਦਾ ਨੜਿੰਨਵੇਂ ਦਾ।
ਕੇਲਿਆਂ ਦੇ ਪੇੜ ਜਿਹੜੇ ਕੋਈ ਬਦਲ ਨਹੀਂ ਗਏ, ਉਹਨਾਂ ਨੂੰ ਕੋਈ ਸਿੰਗ ਨਹੀਂ ਲੱਗ ਗਏ ਜਾਂ ਉਹਨਾਂ ਨੇ ਗਹਿਣਾ ਨਹੀਂ ਪਾਉਣਾ ਸ਼ੁਰੂ ਕਰਤਾ ਜੀ ਅਸੀਂ ਬੜਾ ਹੁਣ ਅਸੀਂ ਮੇਕਅਪ ਕੀਤਾ ਤੇ ਸਾਡਾ ਪ੍ਰੋਡਕਟ ਮਹਿੰਗਾ ਹੋ ਗਿਆ। ਸੋ ਇਹਨਾਂ ਸਿਰਫ ਕਹਿਣ ਦਾ ਮਤਲਬ ਇੰਨਾ ਕੁਝ ਗੱਲਾਂ ਕਰਨ ਦਾ ਹੈ ਕਿ ਗਵਰਨਮੈਂਟ ਜਿਹੜੀ ਹੈ ਨਿਹਾਇਤ ਨਕਮੀ ਔਰ ਫੇਲੀਅਰ ਗਵਰਨਮੈਂਟ ਹੋਈ ਹੈ ਸਾਡੀ, ਔਰ ਹੁਣ ਇਹਨੇ ਸਾਨੂੰ ਜਿੱਥੇ ਪਹੁੰਚਾਤਾ ਹੈ, ਯਕੀਨ ਕਰਨਾ you cannot come back from here.
I fully appreciate what you are saying, Kalsi ਸਾਹਿਬ, ਕਿਉਂਕਿ ਹਾਲਾਤ ਇੰਨੇ ਮਾੜੇ ਹੋ ਗਏ ਕਿ ਫੂਡ ਬੈਂਕਸ ਦੀ ਜਿੱਥੇ ਅਸੀਂ ਗੱਲ ਕਰਨੇ ਆ, ਉਹਨਾਂ ਦੇ ਉੱਤੇ ਨਿਰਭਰਤਾ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਵੱਧ ਚੁੱਕੀ ਹੈਗੀ ਹੈ। ਤੇ ਜਦੋਂ ਅਸੀਂ ਫੂਡ ਬੈਂਕਸ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਇਹ ਦੱਸਦੇ ਨੇ ਕਿ ਜੀ ਹੁਣ ਉਹ ਲੋਕ ਨਹੀਂ ਜਿਹੜੇ ਕਿ ਜਿਹਨਾਂ ਨੂੰ ਅਸੀਂ ਕਹਿੰਦੇ ਪਾਵਰਟੀ ਲਾਈਨ ਦੇ ਥੱਲੇ ਰਹਿ ਰਹੇ ਨੇ, ਈਵਨ ਹਸਬੈਂਡ ਵਾਈਫ ਜਿਹੜੇ ਚੰਗੀ ਨੌਕਰੀ ਕਰ ਰਹੇ ਨੇ, ਉਹ ਵੀ ਆ ਕੇ ਸਾਡੇ ਕੋਲੋਂ ਮੰਗ ਕਰ ਰਹੇ ਨੇ ਗਰੋਸਰੀ ਦੀ। ਇਹ ਹਾਲ ਬੀਸੀ ਵਿੱਚ, ਓਨਟਾਰੀਓ ਵਿੱਚ ਵੀ ਮਾੜਾ ਹਾਲ ਹੈਗਾ।
ਇਹ ਬਿਲਕੁਲ ਜੀ। ਦੇਖੋ Harpreet ਜੀ, ਤੁਹਾਨੂੰ ਯਾਦ ਹੋਵੇ ਪਹਿਲਾਂ ਅਸੀਂ ਫੋਟੋਆਂ ਦੇਖਦੇ ਹੁੰਦੇ ਸੀਗੇ ਅਫਰੀਕਾ ਦੀਆਂ, ਜਿੱਥੇ ਬੱਚੇ ਵਿਚਾਰਿਆਂ ਦੇ ਪਿੰਜਰ ਨਿਕਲੇ ਹੋਏ ਆ, ਉਹਨਾਂ ਕੋਲ ਖਾਣ ਨੂੰ ਨਹੀਂ ਹੈ। ਇਹ ਪਿੰਜਰ ਹੁਣ ਸਾਡੇ ਬੱਚਿਆਂ ਦੇ ਇੱਥੇ ਨਿਕਲੇ ਹੋਏ ਨੇ ਕਿਉਂਕਿ ਉਹ ਫੂਡ ਨਹੀਂ ਖਾ ਰਹੇ। ਔਰ ਫਿਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਿਹਾ ਹੈ ਕਿ ਕਲਾਸ 'ਚ ਬੈਠੇ ਬੈਠੇ ਬੱਚੇ ਸੌਂ ਜਾਂਦੇ ਨੇ, ਉਹ ਇੰਨੇ ਟਾਇਰਡ ਨੇ ਕਿ ਉਹ ਆਪਣੇ ਆਪ ਨੂੰ ਜਗਾਉਂਦਾ ਵੀ ਨਹੀਂ ਰੱਖ ਸਕਦੇ, ਯਾਨੀ ਉਹ ਅਟੈਂਟਿਵਲੀ ਆਪਣੀ ਕਲਾਸ ਅਟੈਂਡ ਨਹੀਂ ਕਰ ਸਕਦੇ। ਤੇ ਜੇ ਅੱਜ ਕੈਨੇਡਾ, ਜਿਹਨੂੰ ਅਸੀਂ ਫਾਈਵ ਜੀ ਕੰਟਰੀਜ਼ ਕਹਿੰਦੇ ਆ, ਇਹ ਕਹੀਦਾ ਕਿ Canada is the best country in the world, you just compare to me ਕਿ ਕਿੱਥੋਂ ਤੁਸੀਂ ਕੈਨੇਡਾ ਨੂੰ ਬੈਸਟ ਕੰਟਰੀ ਕਹਿੰਦੇ ਹੋ। ਐਰਕੀ ਜਿਹੜੇ ਸਟੈਟਸ ਆਏ ਨੇ ਕਿ ਸਤਾਰਾਂ ਸਾਲ ਦਾ ਜਿਹੜਾ ਸਭ ਤੋਂ ਨੀਵਾਂ ਲਿਵਿੰਗ ਸਟੈਂਡਰਡ ਇਸ ਵੇਲੇ ਕੈਨੇਡਾ ਦਾ ਹੈਗਾ। ਹੁਣ ਇਸ ਨੋਟ ਤੇ ਮੈਂ ਜੇ ਤੁਹਾਡਾ ਧਿਆਨ ਇੱਕ ਛੋਟੀ ਜਿਹੀ ਗੱਲ ਪਿੱਛੇ ਦਵਾਵਾਂ ਕਿ ਦੋ ਪੁਆਇੰਟ ਤਿੰਨ ਮਿਲੀਅਨ ਲੋਕ ਜਿਹੜੇ ਹੈ ਕੈਨੇਡਾ ਦੇ, ਉਹਨਾਂ ਕੋਲ ਫੈਮਿਲੀ ਡਾਕਟਰ ਨਹੀਂ ਹੈਗਾ। ਤੁਸੀਂ ਮੈਨੂੰ ਇਹ ਦੱਸੋ, ਅਸੀਂ ਕਹਿੰਦੇ ਹਾਂ ਕਿ ਸਾਡਾ ਸਭ ਤੋਂ ਬੈਸਟ ਮੈਡੀਕਲ ਸਿਸਟਮ ਹੈ, ਫ੍ਰੀ ਫਲਾਣੀ ਚੀਜ਼ ਹੈ, ਫ੍ਰੀ ਫਲਾਣੀ ਚੀਜ਼ ਹੈ। ਮੈਂ ਅੱਜ ਭਾਈ ਸਾਹਿਬ ਬਿਮਾਰ ਹੋ ਜਾਣਾ ਤੇ ਮੈਨੂੰ ਕੋਈ ਡਾਕਟਰ ਨਹੀਂ ਫੜਨ ਨੂੰ ਤਿਆਰ ਕਿਉਂਕਿ ਮੇਰਾ ਫੈਮਿਲੀ ਡਾਕਟਰ ਹੈ ਨਹੀਂ, ਤੇ ਐਮਰਜੈਂਸੀ ਵਿੱਚ ਬਾਈ ਘੰਟੇ ਚਾਹੀਦੇ ਨੇ, ਮੈਂ ਉੱਥੇ ਬੈਠਾ ਰਹਾਂ ਜਾ ਕੇ, ਪਤਾ ਨਹੀਂ ਉਦੋਂ ਨੂੰ ਮੈਂ ਜਿੰਦਾ ਰਹਾਂਗਾ ਜਾਂ ਮਰ ਜਾਵਾਂਗਾ। ਸੋ ਮੇਰਾ ਮਤਲਬ ਇਹ ਹੈ ਕਿ ਇੰਨੀ ਸ਼ੈਂਬਲਸ ਤੇ ਸਾਡਾ ਕੰਟਰੀ ਜਿਹੜਾ ਹੈ, ਜਿਹੜਾ ਉਹਦਾ ਇਨਫਰਾਸਟ੍ਰਕਚਰ ਇੰਨੀ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਹੈ ਕਿ ਜਿਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਕਰ ਸਕਦੇ। ਔਰ ਇੱਕ ਚੀਜ਼ ਵੀ ਸ਼ਾਇਦ ਤੁਸੀਂ ਨੋਟ ਕੀਤੀ ਹੋਵੇ, ਵਿੱਚੋਂ ਮੀਡੀਆ 'ਚ ਹੈਗੀ ਹੈ, ਮੰਨ ਲਓ ਮੈਂ ਤੁਹਾਡਾ ਡਾਕਟਰ ਹਾਂ, ਤੁਹਾਨੂੰ ਕੋਈ ਐਮਰਜੈਂਸੀ ਆ ਜਾਏ, ਤੁਸੀਂ ਕਿਤੇ ਵਾਕ ਇਨ 'ਚ ਚਲੇ ਜਾਓ ਤੇ ਮੇਰੇ ਕੋਲ ਹੁਣ ਪਾਵਰ ਹੈ ਕਿ ਮੈਂ ਤੁਹਾਨੂੰ ਆਪਣੀ ਲਿਸਟ ਚੋਂ ਕੱਢ ਦਾਂਗਾ। ਹੁਣ ਤੁਸੀਂ ਮੈਨੂੰ ਇਹ ਦੱਸੋ, is it right? No, it's not right. ਤੁਸੀਂ ਦਿਨ ਦਿਹਾੜੇ ਬਲੈਕਮੇਲ ਕਰ ਰਹੇ ਹੋ ਦੁਨੀਆ ਨੂੰ, ਦਿਨ ਦਿਹਾੜੇ ਤੁਸੀਂ ਲੁੱਟ ਪਾਈ ਹੋਈ ਹੈ। And what are you trying to do? You are not building the country, rather you breaking.
ਹਨੇਰਗਰਦੀ ਜਿਹੜੀ ਮਚੀ ਪਈ ਹੈ ਜੀ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਇਸ ਉੱਤੇ ਬਹੁਤ ਹੀ ਚਿੰਤਾ ਦਾ ਵਿਸ਼ਾ ਹੈਗਾ ਕਿ ਉਹ ਮੁਲਕ ਜਿਹੜਾ ਵਿਕਸਿਤ ਮੁਲਕ ਅਸੀਂ ਕਹਿੰਦੇ ਹਾਂ, ਉੱਥੇ ਡਾਕਟਰਸ ਦੀ ਅਵੇਲੇਬਿਲਿਟੀ ਨਹੀਂ, ਖਾਣਾ ਖਾਣ ਨੂੰ ਨਹੀਂ ਹੈਗਾ ਤੇ ਬੇਸਿਕ ਸਿਰ ਛੱਤ ਜੋ ਹੈ ਉਹ ਵੀ ਕਵਰ ਕਰਨ ਵਾਸਤੇ ਨਹੀਂ ਮਿਲ ਰਹੀ। ਤੇ ਤੁਹਾਡੇ ਅਸੀਂ ਦੇਖਿਆ ਕਈ ਪਿਕਚਰਸ ਵੀ ਆਈਆਂ ਕਿ ਕੈਂਪਸ ਜਿਹੜੇ ਨੇ ਲੱਗੇ ਹੋਏ ਨੇ, ਨੌਜਵਾਨ ਜਿਹੜੀ ਪੀੜ੍ਹੀ ਹੈਗੀ ਹੈ, ਖਾਸ ਤੌਰ ਤੇ ਸਟੂਡੈਂਟਸ, ਉਹ ਟੈਂਟਾਂ ਦੇ ਵਿੱਚ ਪਾਰਕਸ ਵਿੱਚ ਰਹਿ ਰਹੀ ਹੈ। ਸੋ ਤੁਸੀਂ ਹਰ ਰੋਜ਼ ਡੀਲ ਕਰਦੇ ਹੋ ਕਿਉਂਕਿ ਤੁਹਾਡਾ ਕੰਮ ਹੈਗਾ ਲੋਕਾਂ ਨੂੰ ਗਾਈਡ ਕਰਨਾ।
ਬੈਂਕਰਪਸੀਜ਼ ਬਹੁਤ ਵਧ ਰਹੀਆਂ, ਇੰਟਰਸਟ ਰੇਟਸ ਵਿੱਚ ਜਿਸ ਤਰੀਕੇ ਨਾਲ ਵਾਧਾ ਕੀਤਾ ਗਿਆ, ਉਹਦੇ ਬਾਰੇ ਥੋੜ੍ਹਾ ਜਿਹਾ ਟੱਚ ਕਰੀਏ ਕਿ ਕੀ ਹਾਲਾਤ ਨੇ ਜੀ ਜਦੋਂ ਅਸੀਂ ਲੋਕਾਂ ਦੇ ਘਰਾਂ ਦੀ ਗੱਲ ਕਰਨੇ ਆ।
ਹਰਪ੍ਰੀਤ ਜੀ, ਪਹਿਲੀ ਗੱਲ ਤੇ ਦੇਖੋ, ਜਿਹੜੀ ਇੰਡਸਟਰੀ ਦੀ ਬੈਂਕਰਪਸੀ ਮੈਂ ਕਹਾਂ ਤੇ ਟਰੱਕਿੰਗ ਇੰਡਸਟਰੀ ਇੰਨੀ ਬੁਰੀ ਹਾਲਤ ਚੋਂ ਲੰਘ ਰਹੀ ਹੈ ਕਿ ਉਹਨੇ ਬਿਲਕੁਲ ਬਰਬਾਦ ਕਰਤਾ ਸਾਰਾ। ਹੁਣ ਮੈਂ ਕਿਸੇ ਦਾ ਪਾਰਟਿਕੂਲਰ ਨਾਂ ਨਹੀਂ ਲੈ ਰਿਹਾ, ਕਿਉਂਕਿ ਕਈ ਚੀਜ਼ਾਂ ਇਨਫੋਰਮੇਸ਼ਨ ਜਿਹੜੀ ਪਬਲਿਕ ਇਨਫੋਰਮੇਸ਼ਨ ਹੁੰਦੀ ਹੈ, ਪਬਲਿਕ ਇਨਫੋਰਮੇਸ਼ਨ ਨੂੰ ਉਹਦੇ ਉੱਤੇ ਗੱਲ ਕਰਨ 'ਚ ਕੋਈ ਹਰਜ ਨਹੀਂ ਹੈ। We are not trying to put anybody down. ਤੁਸੀਂ ਪ੍ਰਾਈਡ ਟਰੱਕ ਸੇਲਸ ਦਾ ਨਾਂ ਸੁਣਿਆ ਹੋਣਾ, ਥਰੂ ਆਊਟ ਕੰਟਰੀ ਹੈ ਦੇ ਸਟੋਰ, ਆਈ ਮੀਨ ਜਿਹੜੇ ਉਹਨਾਂ ਦੇ ਆਫਿਸਿਸ ਨੇ। ਹਾਂਜੀ, ਉਹਨਾਂ ਨੇ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਦੀ, ਮਿਲੀਅਨ ਨਹੀਂ ਬਿਲੀਅਨ, ਦੋ ਪੁਆਇੰਟ ਪੰਜ ਬਿਲੀਅਨ ਡਾਲਰ ਦੀ ਉਹਨਾਂ ਨੇ ਬੈਂਕਰਪਸੀ ਕੀਤੀ ਹੈ। ਇਸੇ ਤਰ੍ਹਾਂ ਸਾਡੇ ਟੋਰਾਂਟੋ ਏਰੀਏ 'ਚ ਬਹੁਤ ਸਾਰੇ ਆਪਣੇ ਭਾਈਚਾਰੇ 'ਚ ਸਕਸੈਸਫੁਲ ਬਿਜ਼ਨਸਮੈਨ ਸੀਗੇ, ਜਿਨ੍ਹਾਂ ਨੇ ਜਿਨ੍ਹਾਂ ਕੋਲ ਇੱਕ ਸੌ ਪੰਜਾਹ, ਦੋ ਸੌ ਟਰੱਕਸ, ਦੋ ਸੌ ਪੰਜਾਹ ਟਰੱਕਸ ਆਮ ਸੀਗੇ। ਹੁਣ ਉਹਨਾਂ ਦੀ ਪੋਜੀਸ਼ਨ ਇਹ ਹੋ ਗਈ ਹੈ ਕਿ ਉਹ ਆਪਣੇ ਜਿਹੜੇ ਹੈ ਬਿੱਲ ਨਹੀਂ ਦੇ ਸਕਦੇ ਔਰ ਉਹ ਹੁਣ ਧੜਾ ਧੜ ਬੈਂਕਰਪਸੀ ਵੱਲ ਜਾ ਰਹੇ ਹੈ। ਇੱਕ ਕੰਪਨੀ ਹੈ ਜਿਹੜੀ ਇਸ ਵੇਲੇ ਫਿਰ ਪਬਲਿਕ 'ਚ ਹੈ, ਉਹਦਾ ਇੱਥੇ ਨਾਂ ਸੀਗਾ ਟਰੂ ਨਾਰਥ। ਟਰੂ ਨਾਰਥ ਨੇ ਆਲਮੋਸਟ ਪੈਂਤੀ ਬਿਲੀਅਨ ਡਾਲਰ ਦੀ ਉਹਨਾਂ ਤੇ ਲਾਇਬਿਲਟੀ ਹੈ। ਹੁਣ ਤੁਸੀਂ ਇਹ ਦੱਸੋ, ਮੈਂ ਦੇਖੋ ਉਹਨਾਂ ਨੇ ਡਰਾਈਵਰਾਂ ਦੇ ਪੈਸੇ ਨਹੀਂ ਦਿੱਤੇ, ਕੀ ਮੈਂ ਉਹਦੇ ਹੱਕ 'ਚ? ਨੋ, ਡਰਾਈਵਰ ਨੂੰ ਪੈਸਾ ਮਿਲਣਾ ਚਾਹੀਦਾ ਹੈ ਕਿਉਂਕਿ ਉਸ ਵਿਚਾਰੇ ਨੇ ਮਿਹਨਤ ਕੀਤੀ ਹੈ। ਪਰ ਕੀ ਕਰੇ ਜੇ ਕੋਈ ਕੰਪਨੀ ਦਾ ਰੈਵਨਿਊ ਖਤਮ ਹੋ ਜਾਏ? ਉਹਨਾਂ ਦਾ ਚਾਰ ਮਿਲੀਅਨ ਡਾਲਰ ਮਹੀਨੇ ਦਾ ਰੈਵਨਿਊ ਸੀਗਾ, ਉਹ ਡ੍ਰੌਪ ਦੋ ਮਿਲੀਅਨ ਤੇ ਆ ਗਿਆ। ਹੁਣ ਮੈਨੂੰ ਤੁਸੀਂ ਦੱਸੋ, ਦੋ ਮਿਲੀਅਨ ਦਾ ਘਾਟਾ ਤੁਸੀਂ ਕਿਵੇਂ ਪੂਰਾ ਕਰੋਗੇ? ਔਰ ਸਭ ਤੋਂ ਵੱਡੀ ਗੱਲ ਜਿਹੜੀ ਇੰਪੋਰਟੈਂਟ ਹੈ, ਉਹਨਾਂ ਕੋਲ ਜੇ ਇੱਕ ਸੌ ਅਠਵੰਜਾ ਟਰੱਕ ਸੀਗੇ ਤਾਂ ਸਮਝੋ ਇੱਕ ਸੌ ਅਠਵੰਜਾ ਫੈਮਿਲੀ ਨੂੰ ਤਾਂ ਪਾਲਦੇ ਪਏ ਸੀ ਨਾ। ਇਹ ਤੋਂ ਉਹਨਾਂ ਦੀ ਫੈਮਿਲੀ ਦਾ ਗੁਜ਼ਾਰਾ ਚੱਲ ਰਿਹਾ ਸੀ, ਲੋਕੀ ਆਪਣੀਆਂ ਮੌਰਗੇਜਾਂ ਦੇ ਰਹੇ ਸੀਗੇ। ਹੁਣ ਉਹ ਇੱਕ ਕੰਪਨੀ ਦੇ ਡਿੱਗਣ ਨਾਲ ਇੱਕ ਸੌ ਅਠਵੰਜਾ ਫੈਮਲੀਆਂ ਤੇ ਕਿੰਨਾ ਮਾੜਾ ਅਸਰ ਹੋਇਆ। ਯਾਨੀ ਉਹ ਵਿਚਾਰੇ ਕਈ ਤੇ ਸੜਕ ਤੇ ਹੀ ਆ ਗਏ। ਕਈ ਹੁਣ ਇਹ ਸੋਚਦੇ ਪਏ ਨੇ ਵੀ ਮੈਂ ਘਰ ਨੂੰ ਕਿਵੇਂ ਬਚਾਵਾਂਗਾ, ਕਿੱਥੋਂ ਮੈਂ ਮਾਰਗੇਜ ਲਿਆਵਾਂਗਾ। ਔਰ ਦੂਸਰੇ ਬੰਨੇ ਮਾਰਗੇਜ ਨੂੰ ਕੰਟਰੋਲ ਕਰਨ ਲਈ ਸਾਡੀ ਗਵਰਨਮੈਂਟ ਨੇ ਕੁਝ ਨਹੀਂ ਕੀਤਾ, ਕੋਈ ਉਪਰਾਲਾ ਨਹੀਂ ਕੀਤਾ। ਇਸ ਵੇਲੇ ਦੋ ਵਿਨਰ ਨੇ, ਇੱਕ ਗਰੋਸਰੀ ਵਾਲੇ ਤੇ ਇੱਕ ਬੈਂਕ। ਬੈਂਕਾਂ ਨੇ billions and billions of dollar ਬਣਾ ਲਿਆ, ਗਰੋਸਰੀ ਚੇਨਾਂ ਨੇ ਬਿਲੀਅਨਸ ਆਫ ਡਾਲਰ ਬਣਾ ਲਿਆ। ਜਿਹੜਾ ਮੇਰੇ ਤੁਹਾਡੇ ਵਰਗਾ ਆਮ ਬੰਦਾ ਹੈ, ਉਹ ਤੇ ਵਿਚਾਰਾ ਮਰ ਹੀ ਗਿਆ। ਸੋ ਹੁਣ ਇਹ ਕਰਕੇ it's so bad right now. ਹੁਣ ਲੋਕਾਂ ਦਾ ਟ੍ਰੈਂਡ ਇਹ ਜੇ ਕਿ ਲੋਕੀ ਆਪਣੇ ਘਰ ਛੱਡਦੇ ਪਏ ਨੇ। ਪਿੱਛੇ ਜਿਹੇ ਰਿਵਿਊ ਸੀਗਾ ਇੱਕ ਸਟੈਟਸ ਦੇ ਵਿੱਚ, ਅਸੀਂ ਪੜ੍ਹਦੇ ਲਈਦਾ ਇਹਨੂੰ, ਉਹ ਕਹਿੰਦੇ ਜਿਹੜਾ ਦੋ ਹਜ਼ਾਰ ਅੱਠ ਚ ਅਮਰੀਕਾ 'ਚ ਹਾਲ ਹੋਇਆ ਸੀਗਾ ਨਾ, ਯਾਨੀ ਲੋਕੀ ਆਪਣੀਆਂ ਚਾਬੀਆਂ ਸੁੱਟ ਕੇ ਭੱਜ ਗਏ ਸੀਗੇ, we are heading towards that. I don't wish that should happen, ਪਰ ਯਕੀਨ ਕਰਨਾ, ਤੁਸੀਂ ਕਿੱਥੇ ਜਾਓਗੇ, ਕੀ ਕਰੋਗੇ? ਐਵਰੇਜਲੀ ਇਸ ਵੇਲੇ ਅਕ੍ਰੋਸ ਦੀ ਟੇਬਲ ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਡਾਲਰ ਮਹੀਨੇ ਦੀ ਮਾਰਗੇਜ ਹੈ ਲੋਕਾਂ ਦੀ। ਤੁਸੀਂ ਮੈਨੂੰ ਸਮਝਾਓ, ਕਿੱਥੋਂ ਦੇ ਸਕਦੇ ਹੋ? ਔਰ ਇਸ ਵੇਲੇ ਆਲ ਟਾਈਮ ਹਾਈ ਹੈ ਜਿਹੜਾ credit card, line of credit the that ਹੈ, ਉਹ ਇਸ ਵੇਲੇ ਆਲਮੋਸਟ ਤੀਹ ਮਿਲੀਅਨ ਤੋਂ ਉੱਤੇ ਹੈ।
ਤੁਸੀਂ ਬਿਲਕੁਲ ਸਹੀ ਕਿਹਾ ਜੀ ਕਿ ਹਾਲਾਤ ਬਹੁਤ ਗੰਭੀਰ ਨੇ, ਪਰ ਹੁਣ ਕੀਤਾ ਕੀ ਜਾਏ, ਕਿਉਂਕਿ ਸਰਕਾਰ ਵੱਲੋਂ ਹੁਣ ਕੁਝ ਇਨੀਸ਼ੀਏਟਿਵਸ ਜਿਹੜੇ ਲਏ ਜਾ ਰਹੇ ਨੇ, probably they are too late. Immigration level ਦੇ ਉੱਤੇ ਵੀ ਹੁਣ ਕਟਿੰਗ ਕਰ ਰਹੇ ਨੇ। ਵਿਦਿਆਰਥੀ ਜਿਹੜੇ ਇੱਥੇ ਆਏ, ਉਹ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਬਾਹਰਲੇ ਵਿਦਿਆਰਥੀਆਂ ਨੂੰ ਤਾਂ ਕੀ, ਇੱਥੇ ਜਿਹੜੇ ਲੋਕ ਰਹਿੰਦੇ ਨੇ ਬੱਚੇ, ਉਹਨਾਂ ਨੂੰ ਨਹੀਂ ਹੁਣ ਜੌਬਸ ਮਿਲ ਰਹੀਆਂ। ਸੋ ਕੀ ਕੀਤਾ ਜਾਏ ਅਖੀਰ ਦੇ ਵਿੱਚ, ਇਹ ਦੱਸੋ ਕਲਸੀ ਸਾਹਿਬ ਕਿ ਹੁਣ ਕੀਤਾ ਕੀ ਜਾਏ, ਕਿਉਂਕਿ ਸਰਕਾਰ ਤਾਂ ਅਜੇ ਡੇਢ ਸਾਲ ਇਲੈਕਸ਼ਨ ਵਿੱਚ ਰਹਿੰਦਾ ਹੈ, ਫਿਰ ਉਸ ਸਮੇਂ ਕੀ ਹੁੰਦਾ, ਕੀ ਨਵੀਂ ਸਰਕਾਰ ਆ ਕੇ ਕੁਝ ਚੇਂਜ ਲਿਆ ਸਕੇਗੀ ਜਿੰਨੇ ਹਾਲਾਤ ਵਿਗੜ ਚੁੱਕੇ ਨੇ? But for the time being, what would be advice, ਕੀ ਕੀਤਾ ਜਾਏ?
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ, ਜੋ ਹਰਪ੍ਰੀਤ ਜੀ ਤੁਹਾਡੇ ਕੋਲ ਹੈਗਾ ਉਹਨੂੰ ਸਾਂਭ ਸਾਂਭ ਲਓ, ਮਤਲਬ ਪਲੀਜ਼ don't invest, don't ਸਮਝੋ ਕਿ ਵੀ ਘਰ ਫਿਰ ਮਿਲਣਾ ਨਹੀਂ ਹੈ, ਆਹ ਨਹੀਂ ਹੋਣਾ, ਉਹ ਨਹੀਂ ਹੋਣਾ। ਮੈਂ ਇਸ ਤੋਂ ਪਹਿਲਾਂ ਕਿ ਇਸ ਨੂੰ ਟੱਚ ਕਰਾਂ, ਮੈਂ ਇੱਕ ਛੋਟਾ ਜਿਹਾ ਤੁਹਾਡੇ ਅੱਗੇ ਇੱਕ ਸੀਨ ਰੱਖਣਾ ਚਾਹੁੰਦਾ ਹਾਂ। ਸ਼ਾਇਦ ਤੁਸੀਂ ਦੋ ਦਿਨ ਪਹਿਲਾਂ ਸੁਣਿਆ ਹੋਣਾ ਹੈ, ਇੱਥੇ ਆਪਣਾ ਇੰਡੀਅਨ ਬੱਚਾ ਸੀਗਾ ਜਿਹਨੇ ਨਾਇਗਰਾ ਫਾਲਸ 'ਚ ਛਾਲ ਮਾਰ ਕੇ ਜਾਨ ਦੇ ਦਿੱਤੀ। ਅੱਛਾ, ਮੈਂ ਕਿਉਂ ਤੁਹਾਨੂੰ ਇਹ ਕਹਿਣ ਲੱਗਾ? ਦੇਖੋ ਕਿੱਡੀ ਹੌਰੀਬਲ ਮੈਂਟਲ ਸਟੇਟ ਹੈ। ਉਸ ਬੱਚੇ ਨੇ ਸ਼ਾਮੀ ਅੱਠ ਵਜੇ ਆਪਣੇ ਘਰੋਂ ਕਾਰ ਚੁੱਕੀ ਹੈ, ਉਹਨੂੰ ਸਤਾਰਾਂ ਦਾ ਆਇਆ ਹੋਇਆ, ਅੱਜ ਸੱਤ ਸਾਲ ਹੋ ਗਏ ਹੈ, ਹਾਲੇ ਤੱਕ ਉਹਦੇ ਪੈਰ ਨਹੀਂ ਲੱਗੇ। ਹੁਣ ਉਹਨੇ, ਤੁਸੀਂ ਸੋਚੋ, ਬਰੈਂਪਟਨ ਤੋਂ ਨਾਇਗਰਾ ਫਾਲ ਜਾਂਦੇ ਘੰਟਿਆਂ ਦਾ ਜਰਨੀ ਹੈ। ਹੁਣ ਆਪਾਂ ਉਹਦੇ ਮੁੰਡੇ ਦੀ ਨਾ ਲਾਈਫ ਨੂੰ ਲਿਵ ਕਰਨ ਦੀ ਕੋਸ਼ਿਸ਼ ਕਰੀਏ ਕਿ ਇੱਕ ਘੰਟਾ ਕਿੰਨੀ ਜਦੋਜਹਿਦ ਉਹਨੇ ਕੀਤੀ ਹੈ ਕਿ ਮੈਂ ਮਰਨ ਜਾ ਰਿਹਾ। ਫਿਰ ਉਹਨੇ ਗੱਡੀ ਪਾਰਕ ਕਰਕੇ, ਤੁਸੀਂ ਦੇਖੋ, ਉਹਦੇ ਤੇ ਫਾਲਸ ਦੇ ਉੱਤੇ ਰਾਤੀ ਡੇਢ ਵਜੇ ਖੜੇ ਹੋ ਕੇ ਉਹਨੇ ਉਹਨੂੰ ਦੇਖਣ ਤੋਂ ਬਾਅਦ ਛਾਲ ਮਾਰਤੀ। ਇਹ ਮੈਂ ਸਿਰਫ ਸੀਨ ਤੁਹਾਡੇ ਲਈ ਇਸ ਲਈ ਰੱਖਿਆ, ਉਹ ਮੇਰੇ ਬੱਚਿਆਂ ਵਰਗਾ, ਮੇਰਾ ਦਿਲ ਦੁਖਦਾ ਇਸ ਗੱਲ ਤੇ ਕਿ ਕੀ ਹੋਇਆ ਬੱਚੇ ਨਾਲ। ਪਰ ਦੂਸਰੇ ਬੰਨੇ ਅਸੀਂ ਲੋਕਾਂ ਲਈ ਮੈਂਟਲੀ ਇੰਨਾ ਸਿੱਕ ਕਰਤਾ ਹੈ, ਇੰਨਾ ਬੁਰਾ ਹਾਲ ਕਰਤਾ ਹੈ ਕਿ ਉਹਨਾਂ ਵਿਚਾਰਿਆਂ ਕੋਲ ਕੋਈ ਚਾਰਾ ਨਹੀਂ ਨਜ਼ਰ ਆ ਰਿਹਾ, ਕੋਈ ਤਰੀਕਾ ਨਹੀਂ। ਹੁਣ ਜਿਹੜੇ ਬੱਚੇ ਪਿਛਲੇ ਪੰਜ ਸਾਲ, ਸੱਤ ਸਾਲ, ਅੱਠ ਸਾਲ ਤੋਂ ਹਾਲੇ ਪੀਆਰ ਦੇ ਚੱਕਰ 'ਚ ਬੈਠੇ ਨੇ, ਉਹ ਤੇ ਵਿਚਾਰੇ ਫਸ ਗਏ। ਹੁਣ ਪੀਆਰ ਮਿਲਣਾ ਹਾਲੇ ਬਹੁਤ ਮੁਸ਼ਕਲ ਹੈ। ਉਧਰੋਂ ਗਵਰਨਮੈਂਟ ਵੱਲੋਂ ਇੱਕ ਛੋਟੇ ਜਿਹੀ ਪਿੱਛੇ ਜਿਹੇ ਗੱਲਬਾਤ ਸ਼ੁਰੂ ਹੋਈ ਸੀ ਕਿ ਅਸੀਂ ਬੰਦੇ ਡਿਪੋਰਟ ਕਰਨੇ ਸ਼ੁਰੂ ਕਰਨੇ। ਹੁਣ ਇਸ ਵੇਲੇ ਸਟੂਡੈਂਟਸ ਦੀ ਨਾ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਹੈ ਔਰ ਇਹ ਰਿਵਰਸ ਰਿਵਰਸ ਮਾਈਗ੍ਰੇਸ਼ਨ ਚ ਹਰਪ੍ਰੀਤ ਜੀ, ਯੂਲ ਬੀ ਸਰਪ੍ਰਾਈਜ਼, ਮੈਨੂੰ ਫੋਨ ਕੀ ਆਉਂਦੇ ਨੇ ਕਿ ਅੰਕਲ, ਕਿਉਂਕਿ ਮੈਂ ਅੰਕਲ ਹੀ ਆ ਸਾਰਿਆਂ ਦਾ, ਕਿ ਅੰਕਲ ਮੈਨੂੰ ਇਹ ਦੱਸੋ ਕਿ ਮੇਰੇ ਕੋਲ ਕਾਰ ਹੈ, ਮੇਰੇ ਕੋਲ ਕਿਸ਼ਤ ਨਹੀਂ ਦਿੱਤੀ ਜਾ ਰਹੀ। ਹੁਣ ਪਹਿਲੀ ਗੱਲ ਬੱਚਿਆਂ ਦੀ ਗਲਤੀ ਸੀ, ਉਹਨਾਂ ਨੇ ਇੰਨੀਆਂ ਮਹਿੰਗੀਆਂ ਕਾਰਾਂ ਖਰੀਦੀਆਂ, ਪਰ ਹੁਣ ਉਸ ਕਰਕੇ ਉਹ ਕਹਿੰਦੇ ਜੀ ਮੈਂ ਕਾਰ ਨਹੀਂ ਕਰ ਸਕਦਾ, ਮੈਂ ਕੀ ਕਰਾਂ? ਮੈਂ ਤੇ ਇਹ ਵੀ ਐਡਵਾਈਸ ਕਰਨਾ ਕਿ ਬੇਟਾ ਜਾ ਕੇ ਉੱਥੇ ਡੀਲਰਸ਼ਿਪ ਤੇ ਖੜੀ ਕਰ ਦਿਓ, ਕਮ ਸੇ ਕਮ ਮੰਥਲੀ ਪੇਮੈਂਟ ਜਾਣੀ ਤੇ ਬੰਦ ਹੋਵੇ। ਹੁਣ ਇਹਦੇ ਵਿੱਚ ਇੱਕ ਨਵਾਂ ਬਿਜ਼ਨਸ ਆ ਗਿਆ, ਉਹ ਕੀ ਹੈ? ਆਪਣੇ ਲੋਕ, ਯਾਨੀ ਅਸੀਂ ਕਹੀਏ ਸਾਡੇ ਆਪਣੇ ਵਿੱਚੋਂ ਹੀ ਇਹੋ ਜਿਹੇ ਲੋਕ ਆ ਗਏ ਉਹਨਾਂ ਨੂੰ ਵਰਗਲਾਉਣ ਲਈ ਕਿ ਤੁਸੀਂ ਸਾਡੇ ਕੋਲ, ਤੁਹਾਨੂੰ ਹੋਰ ਲੋਨ ਲੈ ਦਿੰਦੇ ਆ, ਫਿਰ ਪੈਸਾ ਚੁੱਕ ਕੇ ਇੰਡੀਆ ਭੱਜ ਜਿਓ। ਮੈਨੂੰ ਇਹ ਦੱਸੋ ਪਲੀਜ਼, ਮੈਂ ਸਾਰੇ ਤੁਹਾਡੇ ਪ੍ਰੋਗਰਾਮ ਦੇ ਥਰੂ ਬੱਚਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਬੇਟਾ ਆਪਣੇ ਆਪ ਨੂੰ ਕ੍ਰਿਮੀਨਲ ਨਾ ਕਰੋ, ਤੁਸੀਂ ਗਲਤ ਕੰਮ 'ਚ ਨਾ ਪਾਓ, ਕਿਉਂਕਿ ਇਹਨਾਂ ਲੋਕਾਂ ਨੇ ਤੁਹਾਡੇ ਪੱਲੇ ਵੀ ਨਹੀਂ ਕੁਝ ਪੈਣ ਦੇਣਾ, ਇਹਨਾਂ ਨੇ ਪੈਸੇ ਵਿੱਚੋਂ ਲੈ ਜਾਣੇ ਆ ਔਰ ਤੁਸੀਂ ਵੇਖਦੇ ਰਹਿ ਜਾਣਾ ਕਿਉਂਕਿ ਤੁਹਾਨੂੰ ਸਮਝ ਨਹੀਂ ਇਸ ਗੇਮ the. That was number one. ਹੁਣ ਆ ਗਈ ਹੈ ਫਿਰ ਜਿਹੜਾ ਤੁਸੀਂ ਸਵਾਲ ਕੀਤਾ ਹੈ, ਬੜਾ ਔਖਾ ਹੈ, ਮੇਰੇ ਕੋਲ ਵੀ ਕੋਈ ਜਵਾਬ ਨਹੀਂ ਕਿ ਜੀ ਹੁਣ ਆਪਾਂ ਕਰੀਏ ਤੇ ਕੀ ਕਰੀਏ। ਪਹਿਲੀ ਗੱਲ ਦੇਖੋ, ਜਿਹੜੀ ਆਪੋਜੀਸ਼ਨ ਹੈ, ਕੰਜ਼ਰਵੇਟਿਵ ਹੈ, ਹੁਣ ਜਿਹੜੀ ਸਾਡੇ ਆਪੋਜੀਸ਼ਨ ਲੀਡਰ ਇਸ ਵੇਲੇ ਗੱਲ ਕਰ ਰਹੇ ਨੇ, ਕਮ ਸੇ ਉਸ ਗੱਲ ਦੇ ਵਿੱਚ ਇੱਕ ਸਾਊਂਡ ਤੇ ਐਕੋ ਤੇ ਹੈਗੀ ਹੈ ਨਾ ਕਿ ਉਹ ਲੋਕਾਂ ਬਾਰੇ ਸੋਚ ਰਹੇ ਨੇ, ਠੀਕ ਹੈ। ਉੱਧਰੋਂ ਦੂਸਰੇ ਬੰਨੇ ਤੁਸੀਂ ਇਹਨਾਂ ਦੀਆਂ ਜਿਹੜੀਆਂ ਪਾਰਲੀਮੈਂਟ ਡਿਬੇਟਸ ਹੁੰਦੀਆਂ ਨੇ, ਤੁਸੀਂ ਦੇਖੋ ਮਿਸਟਰ ਟਰੂਡੋ ਤੇ ਸੁਣ ਕੇ ਰਾਜੀ ਨਹੀਂ, ਉਹ ਤੇ ਹਰ ਗੱਲ ਨੂੰ ਇੱਕੋ ਗੱਲ ਤੇ ਡਿਫੈਂਡ ਕਰੀ ਜਾਂਦਾ ਕਿ ਮੈਂ ਆਹ ਕਰਤਾ, ਮੈਂ ਆਹ ਕਰਤਾ। ਹੁਣ ਮਿਸਟਰ ਪੋਲੀਵਰ ਨੇ ਇੱਕ ਗੱਲ ਕਹੀ ਕਿ ਐਰਕੀ ਗਰਮੀਆਂ ਦੇ ਵਿੱਚ ਜੇ ਅਸੀਂ ਕਾਰਬਨ ਟੈਕਸ ਮਾਫ ਕਰ ਦਈਏ ਦੋ ਤਿੰਨ ਮਹੀਨੇ ਲਈ ਜਦੋਂ ਟਰੈਵਲ ਦਾ ਟਾਈਮ ਹੈ, ਉਹਦੇ ਨਾਲ ਉਨਤਾਲੀ ਸੈਂਟਸ ਪਰ ਲੀਟਰ ਦਾ ਫਰਕ ਪੈਂਦਾ। ਉਨਤਾਲੀ ਸੈਂਟ ਕੋਈ ਥੋੜੇ ਨਹੀਂ ਹੁੰਦੇ, ਉਹਦਾ ਫਰਕ ਪੈਂਦਾ ਹੈ। ਪਰ ਉਹਨੇ ਫਲੈਟ ਕਹਿਤਾ, "No, we are not going to do it." ਹੁਣ ਕੀ ਹੋਣਾ? ਇਹ ਜਿਹੜਾ ਮੇਰਾ ਆਪਣਾ ਫੋਰਕਾਸਟ ਹੈ, ਤੁਹਾਨੂੰ ਮੈਂ ਪਤਾ ਮੈਂ ਥੋੜਾ ਜਿਹਾ ਇਹਨਾਂ ਕੰਮਾਂ ਨੂੰ ਬਲੰਟ ਹਾਂ। ਗਵਰਨਮੈਂਟ, ਮੈਂ ਗਵਰਨਮੈਂਟ ਨੂੰ ਪਰਸਨਲੀ ਕੁਝ ਨਹੀਂ ਕਹਿ ਰਿਹਾ, ਪਰ ਗਵਰਨਮੈਂਟ ਗਵਰਨਮੈਂਟ ਦੀ ਜਿਹੜੀਆਂ ਹਰਕਤਾਂ ਹੈ, ਕਰਤੂਤਾਂ ਹੈ, ਮੈਂ ਉਹਦੇ ਬਾਰੇ ਕਰ ਰਿਹਾ ਕਿ ਦੇਖੋ, ਗਵਰਨਮੈਂਟ ਹੁਣ ਇਸ ਵੇਲੇ ਹੁਣ ਵੀ ਪੈਸਾ ਰੋੜੀ ਜਾ ਰਹੀ ਹੈ, ਹੁਣ ਵੀ ਪੈਸਾ ਸਪੈਂਡ ਕਰ ਰਹੇ ਨੇ। ਹੁਣ ਇਹ ਪੈਸਾ ਜਿਹੜਾ ਹੈ ਨਾ, ਉਹ ਮੇਰਾ ਤੁਹਾਡਾ ਹੈ, ਟੈਕਸ ਪੇਅਰ ਦਾ ਪੈਸਾ ਹੈ, ਪਰ ਇਹਨਾਂ ਨੇ ਇਸ ਪੈਸੇ ਨੂੰ ਖਰਚ ਕੇ ਐਸੇ ਲੈਵਲ ਤੇ ਲੈ ਆਉਣਾ ਹੈ ਕਿ ਜੇ ਕੱਲ ਨੂੰ ਕੰਜ਼ਰਵੇਟਿਵ ਆ ਵੀ ਜਾਣ ਤੇ ਉਹਨਾਂ ਦੇ ਸਾਹਮਣੇ ਜਿਹੜਾ ਗੱਲਾ ਹੈ ਨਾ, ਜਿਹੜਾ ਕੈਸ਼ ਬਾਕਸ ਹੈ, ਖਾਲੀ ਹੋਵੇਗਾ। ਉਹ ਜਦੋਂ ਖਾਲੀ ਹੋਏਗਾ, ਡਸਨਟ ਮੈਟਰ ਤੁਸੀਂ ਕਿੰਨੇ ਪੜ੍ਹੇ ਲਿਖੇ ਹੋਵੋ, ਕਿੰਨੀਆਂ ਡਿਗਰੀਆਂ ਲਈ ਹੋਵੋ, ਪੈਸੇ ਦਾ ਕੰਮ ਤੇ ਬ੍ਰਦਰ ਪੈਸੇ ਨਾਲ ਚੱਲਣਾ। ਜਦੋਂ ਔਰ ਦੂਸਰੀ ਪਾਰਟੀ ਆਪੋਜੀਸ਼ਨ ਕੋਲ ਪੈਸਾ ਹੀ ਨਹੀਂ ਹੋਏਗਾ, ਉਹ ਤੇ ਲੜਖੜਾ ਜਾਏਗੀ ਵੈਸੇ ਹੀ। ਹੁਣ ਹੁਣ ਦੇਖੋ ਕੀ ਹੁੰਦਾ ਹੈ, ਹੁਣ ਤੱਕ ਤੇ ਅਸੀਂ ਇਹਨਾਂ ਨੂੰ ਲਿਬਰਲ ਨੂੰ ਗੱਲ ਕਰਨੀ ਹੈ, ਕੱਲ ਜੇ ਭੁੱਖ ਲੱਗੀ ਹੈ ਤੇ ਮੈਂ ਫੇਰ ਉਹੀ ਕੰਜ਼ਰਵੇਟਿਵ ਨੂੰ ਕਹਿਣਾ, ਰੋਟੀ ਲਿਆਓ ਵੀ, ਕਿੱਥੇ ਹੈ? ਉਹ ਵਿਚਾਰੇ ਰੋਟੀ ਕਿੱਥੋਂ ਲੈ ਆਉਣਗੇ? ਸੋ ਇਹ ਜਿਹੜੀ ਕਮੀਆਂ ਹੈ ਸਾਡੇ ਇਨਫਰਾਸਟ੍ਰਕਚਰ ਦੀਆਂ ਹੈ, ਜਿਹੜੇ ਕਰਕੇ ਅਸੀਂ ਫਸੇ ਹਾਂ। ਹੁਣ ਜਿਹੜੀਆਂ ਕਾਲਜਾਂ ਦੀਆਂ ਗੱਲਾਂ ਅਸੀਂ ਕਿੰਨੀਆਂ ਪੁਰਾਣੀਆਂ ਕਰ ਰਹੇ ਹਾਂ ਕਿ ਸਭ ਨਕਲੀ ਕਾਲਜ ਨੇ, ਅੱਜ ਹੁਣ ਕਹਿਣ ਲੱਗ ਪਏ ਨੇ, ਠੀਕ ਹੈ। ਸੋ ਮੇਰਾ ਮਤਲਬ ਇਹ ਕਿੰਨੀ ਇਨਕੰਪੀਟੈਂਸੀ ਹੈ ਸਾਡੀ ਗਵਰਨਮੈਂਟ ਦੀ ਕਿ ਤੁਸੀਂ ਇੰਨਾ ਕੁਝ ਹੋਣ ਦਿੱਤਾ ਪਹਿਲੋਂ, ਹੁਣ ਜਦੋਂ ਅਸੀਂ ਬਰਬਾਦੀ ਦੇ ਕਾਰਨਰ ਤੇ ਪਹੁੰਚੇ ਹਾਂ, ਅੱਜ ਤੁਸੀਂ ਕਹਿੰਦੇ ਸਾਨੂੰ ਜਾਗ ਆ ਗਈ ਹੈਗੀ ਹੈ। ਸੋ ਮੇਰੀ ਸਾਰਿਆਂ ਨੂੰ ਰਾਏ ਇਹ ਹੈ ਕਿ ਪਲੀਜ਼, ਇੱਕ ਚੀਜ਼ ਹੋਰ ਮੈਂ ਦੱਸਾਂ, ਹੁਣ ਇੱਕ ਨਵੀਂ ਗੱਲ ਚੱਲ ਰਹੀ ਹੈ ਕਿ ਸ਼ਾਇਦ ਜੂਨ ਨੂੰ ਇੱਕ ਕੁਆਟਰ ਡਾਊਨ ਚਲਾ ਜਾਏ। ਸੁਣਨ 'ਚ ਇਹ ਆ ਰਿਹਾ ਕਿ ਜੂਨ ਦੇ ਵਿੱਚ ਕੁਆਟਰ ਸ਼ਾਇਦ ਇੰਟਰਸਟ ਰੇਟ ਡਾਊਨ ਜਾਵੇ। ਹੁਣ ਜੇ ਹਰਪ੍ਰੀਤ ਜੀ ਕੁਆਟਰ, ਤੁਸੀਂ ਵੀ ਰੀਅਲ ਸਟੇਟ ਨਾਲ ਡੀਲ ਕਰਦੇ ਹੋ, ਜੇ ਕਿਤੇ ਕੁਆਟਰ ਡਾਊਨ ਚਲਾ ਗਿਆ ਨਾ, ਮੈਂ ਤੁਹਾਨੂੰ ਗਰੰਟੀ ਕਰਨਾ ਹੈ ਕਿ ਰੀਅਲ ਸਟੇਟ ਮਾਰਕੀਟ 'ਚ ਅੱਗ ਲੱਗ ਜਾਏਗੀ। ਉਹ ਕਿਉਂ? ਕਿ ਰੀਅਲ ਸਟੇਟ ਵੇਚਣ ਵਾਲਿਆਂ ਦਾ ਨੈਰੇਟਿਵ ਇਹ ਹੋਣਾ ਹੈ ਕਿ ਜੀ ਇੰਟਰਸਟ ਰੇਟ ਆ ਰਹੇ ਥੱਲੇ ਤੇ ਪ੍ਰਾਪਰਟੀਆਂ ਜਾ ਰਹੀਆਂ ਜੇ ਉੱਪਰ, ਬਾਏ ਕਰ ਲਓ। ਔਰ ਉਹਦੇ ਵਿੱਚ ਕਿਨਾਰੇ 'ਚ ਜਿਹੜੇ ਮੇਰੇ ਵਰਗੇ ਬਹੁਤ ਸਾਰੇ ਬੇਵਕੂਫ ਲੋਕ ਬੈਠੇ ਆ ਨਾ, ਅਸੀਂ ਛਾਲਾਂ ਮਾਰ ਦੇਣੀਆਂ ਵਿੱਚ ਬਗੈਰ ਸੋਚੇ ਕਿ ਸਾਡਾ ਬਣੇਗਾ ਕੀ। ਸੋ ਪਲੀਜ਼ ਮੇਰੀ ਸਾਰਿਆਂ ਨੂੰ ਤਕੀਦ ਹੈ ਕਿ ਭਾਵੇਂ ਕੁਆਟਰ ਵੀ ਡਾਊਨ ਚਲਾ ਜਾਏ, ਪਲੀਜ਼ ਹਾਲੇ ਨਾ ਇਸ ਗੇਮ 'ਚ ਪਿਓ, ਕਿਉਂਕਿ ਇਹਦੇ ਅੱਗੇ ਬਹੁਤ ਮਾੜਾ ਹਾਲ ਹੈ। And on top of that, ਸਾਡੀ ਜਿਹੜੀ ਸਪਲਾਈ ਚੇਨ ਹੈ ਨਾ ਕੰਮਾਂ ਦੀ, ਉਹ ਟੁੱਟ ਚੁੱਕੀ ਹੈ। ਟੁੱਟ ਚੁੱਕੀ ਦਾ ਮਤਲਬ ਜਿਹੜਾ ਰੈੱਡ ਸੀ ਦੇ ਵਿੱਚ ਪਾਇਰੇਟਸ ਨੇ ਹਾਲ ਕੀਤਾ ਹੈ, ਉਹਦੇ ਕਰਕੇ ਸਾਡਾ ਜਿਹੜਾ ਪੈਸੇਜ ਹੈ ਬੰਦ ਹੈ। ਇਸ ਵੇਲੇ ਸਾਰੀਆਂ ਜਿਹੜਾ ਫਰੇਟ ਹੈ ਉਹ ਮਹਿੰਗਾ ਹੋ ਗਿਆ, ਹਰ ਚੀਜ਼ ਮਹਿੰਗੀ ਹੋ ਗਈ ਹੈ।
ਸੋ ਔਰ ਨਾਲੇ ਵੱਡੀ ਗੱਲ ਹੋਰ, ਜਿਹੜਾ ਹੁਣ ਇਹਦੇ ਵਿੱਚ ਜਿਹੜਾ ਕੋਡ ਆਫ ਕੰਡਕਟ ਸੀ ਨਾ, ਹੁਣ ਮੰਨ ਲਓ ਜੇ ਤੁਸੀਂ ਅੱਜ ਬਣਾਉਂਦੇ ਹੋ ਏ ਬੀ ਸੀ ਕੋਈ ਚੀਜ਼ ਔਰ ਮੈਂ ਹੋਵਾਂ ਵਾਲਮਾਰਟ, ਮੈਂ ਤੁਹਾਨੂੰ ਐਵੇਂ ਚੀਜ਼ ਰੱਖਣ ਦਾਂਗਾ? ਕਿਉਂਕਿ ਮੇਰੀ ਸ਼ੈਲਫ ਲਾਈਫ ਦੀ ਇੱਕ ਕਾਸਟ ਹੈ, ਕਿੰਨੇ ਇੰਚ ਮੈਂ ਤੁਹਾਨੂੰ ਜਗ੍ਹਾ ਦੇਣੀ ਹੈ, ਉਹਦੀ ਕਿੰਨੀ ਕਾਸਟ ਹੈ। ਜੇ ਤੁਸੀਂ ਮੈਨੂੰ ਦਓਗੇ ਤੇ ਮੈਂ ਤੁਹਾਡੀ ਚੀਜ਼ ਵੇਚਾਂਗਾ।
ਐਬਸੋਲੂਟਲੀ ਕਲਸੀ ਸਾਹਿਬ, there is so much to talk. ਇੰਨਾ ਜ਼ਿਆਦਾ ਖਲਾ- ਹਾਲਾਤ ਜਿਹੜੇ ਨੇ ਵਿਗੜ ਚੁੱਕੇ ਨੇ ਤੇ ਤੁਸੀਂ ਵੱਖਰੇ ਵੱਖਰੇ ਪੱਖਾਂ ਨੂੰ ਸ਼ੁਰੂ ਅ, ਜਿਹੜਾ ਟੱਚ ਕੀਤਾ ਹੈ। ਮੈਂ ਡੈਫੀਨਿਟਲੀ ਇਹਨਾਂ ਅ, ਜਿਹੜੇ ਇੱਕ ਇੱਕ ਪੱਖ ਨੂੰ ਲੈ ਕੇ ਤੁਹਾਡੇ ਨਾਲ ਡਿਟੇਲਸ ਵਿੱਚ ਗੱਲਬਾਤ ਕਰਨਾ ਚਾਹਾਂਗਾ, ਪਰ ਸਵਾਲ ਇਹੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੁਚੇਤ ਰਹੋ, ਅ, ਗੱਲਾਂ 'ਚ ਨਾ ਆਓ, ਕਿਉਂਕਿ ਹਾਲਾਤ ਠੀਕ ਨਹੀਂ ਹੈਗੇ। ਜਿਹੜਾ ਪੈਸਾ ਤੁਹਾਡੇ ਕੋਲ ਹੈ ਉਹੀ ਤੁਹਾਡੀ ਸਮਝ ਲਓ ਕਿ ਇਹ ਐਸੈਟ ਹੈਗਾ ਹੈ। ਬਾਕੀ ਹੋਰ ਇਸ ਸਮੇਂ ਬਹੁਤ ਕੌਸ਼ੀਅਸ ਅਪਰੋਚ ਜਿਹੜੀ ਉਹ ਅਡਾਪਟ ਕਰਨ ਦੀ ਲੋੜ ਹੈ। ਤੇ ਜੇਕਰ ਅ, ਵਿਸਥਾਰ ਵਿੱਚ ਤੁਸੀਂ ਗੱਲਬਾਤ ਕਰਨਾ ਚਾਹੋ ਤਾਂ ਤੁਸੀਂ ਅਰਵਿੰਦਰ ਕਲਸੀ ਜੀ ਨਾਲ ਡਾਇਰੈਕਟਲੀ ਵੀ ਗੱਲਬਾਤ ਕਰ ਸਕਦੇ ਹੋ। ਤੁਹਾਡਾ ਨੰਬਰ ਕੀ ਜੀ ਜਿੱਥੇ ਸੰਪਰਕ ਕੀਤਾ ਜਾ ਸਕਦਾ?
ਮੇਰਾ ਜੀ ਨੰਬਰ ਹੈਗਾ, ਪਹਿਲੀ ਗੱਲ ਤੇ ਵੀ ਆਰ ਕੰਟਰੀ ਵਾਈਡ, ਅਸੀਂ ਆਲਮੋਸਟ ਤੀਹ ਇਅਰਸ ਤੋਂ ਇਹ ਕੰਮ ਕਰ ਰਹੇ ਹਾਂ। ਸਾਡਾ ਜਿਹੜਾ ਟੋਲ ਫ੍ਰੀ ਨੰਬਰ ਹੈ ਇੱਕ ਅੱਠ ਛੇ ਛੇ ਸੱਤ ਨੌਂ ਜ਼ੀਰੋ ਅੱਠ ਨੌਂ ਅੱਠ ਚਾਰ, ਔਰ ਸਾਡਾ ਜਿਹੜਾ ਵੈਬਸਾਈਟ ਹੈ, that is W W W dot B S C C Bob Sam Charlie Charlie dot C A। ਜੇ ਤੁਸੀਂ ਉੱਤੇ ਲੌਗ ਔਨ ਕਰਦੇ ਹੋ, ਤੁਹਾਨੂੰ ਸਾਡੀਆਂ ਸਾਡੀਆਂ ਇੰਟਰਵਿਊਜ਼ ਵਗੈਰਾ ਸਾਰਾ ਕੁਝ ਤੁਹਾਨੂੰ ਉੱਥੇ ਪਤਾ ਲੱਗੇਗਾ, ਸਪੈਸ਼ਲੀ ਉਹਨਾਂ ਭਰਾਵਾਂ ਵਾਸਤੇ, ਟਰੱਕਾਂ ਡਰਾਈਵਰਾਂ ਵਾਸਤੇ ਕਿ ਜਿਹੜੇ ਵਿਚਾਰੇ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਕੰਪਨੀਆਂ ਬੈਂਕਰਪਟ ਹੋ ਗਈਆਂ। ਤੁਹਾਡੇ ਕੁਝ ਰਾਈਟਸ ਹੈਗੇ ਨੇ। ਤੁਸੀਂ ਸਾਡੇ ਵੈਬਸਾਈਟ ਤੇ ਜਾਓ, you will find it ਕਿ ਤੁਹਾਡੇ ਰਾਈਟਸ ਕੀ ਨੇ। ਬੇਸਿਕਲੀ ਮੇਰੀਆਂ ਗੱਲਾਂ ਕਰਨ ਦਾ ਮਕਸਦ ਇਹ ਹੈ ਕਿ ਮੈਂ ਤੁਹਾਨੂੰ ਜਗਾ ਸਕਾਂ, ਤੁਸੀਂ ਸੁੱਤੇ ਨਾ ਰਹਿ ਜਾਓ, ਤਾਂ ਕਿ ਇਹ ਨਾ ਹੋਵੇ ਕਿ ਉਹ ਕਹਿੰਦੇ ਨਾ, ਇੱਕ ਉਹ ਗਾਣਾ ਹੁੰਦਾ ਸੀ ਕਿ ਪਗੜੀ ਸੰਭਾਲ ਜੱਟਾ, ਲੁੱਟ ਗਿਆ ਮਾਲ ਤੇਰਾ, ਲੁੱਟ ਗਿਆ ਮਾਲ। So that's pretty.
Absolutely ਜੀ, ਚੌਂਕੀਦਾਰ ਦਾ ਕੰਮ ਹੈਗਾ ਸੀਟੀਆਂ ਮਾਰਨਾ, ਤੁਹਾਨੂੰ ਜਾਗਰੂਕ ਕਰਨਾ, ਤੇ ਇਸੀ ਦੇ ਸੰਬੰਧ ਵਿੱਚ ਅਸੀਂ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ। Be aware and be cautious and professional help ਲੈਣ ਤੋਂ ਗੁਰੇਜ਼ ਨਾ ਕਰੋ। ਅ, ਕੋਈ ਗੱਲ ਨਹੀਂ, ਸਾਰਿਆਂ ਦੇ ਉੱਤੇ ਸਮਾਂ ਆਇਆ, ਬਟ ਜੇਕਰ ਤੁਸੀਂ ਸਮਝਦੇ ਹੋ ਕਿ ਜੀ ਤੁਸੀਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਪਲੀਜ਼ ਟੇਕ ਪ੍ਰੋਫੈਸ਼ਨਲ ਹੈਲਪ। ਤੁਹਾਡਾ ਕਲਸੀ ਸਾਹਿਬ ਬਹੁਤ ਬਹੁਤ ਧੰਨਵਾਦ ਸਮਾਂ ਕੱਢ ਕੇ ਗੱਲਬਾਤ ਕਰਨ ਲਈ। Thank you for your time.
Thanks for having me, sir.
Thank you ਜੀ, ਬਾਏ ਬਾਏ।